ਅੱਜ ਤੁਹਾਨੂੰ ਅਸੀਂ ਇੱਕ ਖਜ਼ਾਨਾ ਦਿਖਾਉਣ ਲੱਗੇ ਹਾਂ, ਉਹ ਖਜ਼ਾਨਾ ਜਿਹੜਾ ਖਜ਼ਾਨਾ ਤੁਸੀਂ ਕਦੇ ਵੀ ਨਹੀਂ ਦੇਖਿਆ ਹੋਣਾ। ਇਸ ਖਜ਼ਾਨੇ ਦੇ ਵਿੱਚ ਬੇਸ਼ੁਮਾਰ ਚੀਜ਼ਾਂ ਨੇ। ਉਹ ਕਿਹੜੀਆਂ ਚੀਜ਼ਾਂ ਨੇ, ਅੰਦਰ ਜਾ ਕੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਤੇ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਉਹ ਖਜ਼ਾਨਾ ਤੁਹਾਡੇ ਘਰ ਦੇ ਵਿੱਚ ਵੀ ਹੁੰਦਾ ਹੈ, ਪਰ ਤੁਸੀਂ ਉਸ ਖਜ਼ਾਨੇ ਨੂੰ ਬਾਹਰ ਸੁੱਟ ਦਿੰਦੇ ਹੋ, ਕਿਉਂਕਿ ਉਹ ਖਜ਼ਾਨਾ ਵਰਤੋਂ ਦੇ ਵਿੱਚ ਲਿਆਉਣ ਨੂੰ ਹੁੰਦਾ ਹੈ। ਤੇ ਉਹ ਵਰਤੋਂ ਦੇ ਵਿੱਚ ਕਿੱਦਾਂ ਲਿਆਇਆ ਜਾਂਦਾ ਹੈ, ਅੰਦਰ ਚੱਲਦੇ ਹਾਂ ਤੇ ਸਭ ਕੁਝ ਤੁਹਾਨੂੰ ਦਿਖਾਉਂਦੇ ਹਾਂ। ਜੁਐਲਰੀ ਤਿਆਰ ਕਰ ਦਿੱਤੀ ਗਈ ਹੈ ਗੱਤੇ ਦੇ ਨਾਲ।
ਐਕਸਕਿਊਜ਼ ਮੀ, ਇਹ ਕੋਈ ਵੇਸਟ ਚੀਜ਼ ਨਹੀਂ ਹੈ। ਇਹ ਮੇਰਾ ਇੱਕ 9 ਲੱਖਾ ਹਾਰ ਹੈ ਤੇ ਇਹ ਪਿਓਰ ਸੋਨੇ ਤੋਂ ਵੀ ਜ਼ਿਆਦਾ ਪਿਓਰ ਮੇਰੇ ਕਹਿ ਲਓ ਕਿ ਕਾਂਟੇ ਨੇ। ਦੇਖੋ ਜੀ, ਮੋਤੀ ਜਵਾਹਰਾਤ ਤੁਹਾਡੀ ਨਜ਼ਰ ਵਿੱਚ ਹੀਰੇ ਨੇ ਜਾਂ ਪੰਨੇ ਨੇ ਜਾਂ ਫਿਰ ਹੋਰ ਮਹਿੰਗੇ ਤਰ੍ਹਾਂ ਦੇ ਜਿਹੜੇ ਪੱਥਰ ਨੇ, ਔਰ ਯਕੀਨਨ ਉਹ ਪੱਥਰ, ਉਹ ਹੀਰੇ ਜਵਾਹਰਾਤ ਧਰਤੀ ਮਾਂ ਦੀ ਬਹੁਤ ਸਾਲਾਂ ਦੀ ਮਿਹਨਤ, ਬਹੁਤ ਸਾਲਾਂ ਦੇ ਸਹੇਜ ਕੇ ਰੱਖਣ ਤੋਂ ਬਾਅਦ ਉਹ ਬਣਦੇ ਨੇ। ਸੋ ਇਹ ਜਿਹੜੀਆਂ ਚੀਜ਼ਾਂ ਬਣੀਆਂ ਨੇ, ਇਹ ਵੀ ਸਾਡੀ ਇੱਕ ਮਿਹਨਤ ਹੈ। ਇਹ ਵੇਸਟ ਪੇਪਰ ਤੋਂ ਤਿਆਰ ਕੀਤੇ ਗਏ ਨੇ। ਆ ਜਿਹੜੇ ਛੋਟੀਆਂ ਛੋਟੀਆਂ ਸ਼ੇਪਸ ਤਿਆਰ ਕੀਤੀਆਂ ਨੇ ਔਰ ਸੈਂਟਰ ਦੇ ਵਿੱਚ ਇੱਕ ਇਹ ਪੂਰਾ ਪੈਨਲ ਬਣਾਇਆ ਗਿਆ ਔਰ ਛੋਟੇ ਛੋਟੀਆਂ ਬੀਡਸ ਬਣਾਏ ਗਏ ਨੇ। ਇਹ ਸਾਰੇ ਦੇ ਸਾਰੇ ਵੇਸਟ ਪੇਪਰ ਤੋਂ ਬਣੇ ਹੈ। ਵੈਲੈਂਟਾਈਨਸ ਡੇ ਜਿਹੜਾ ਆਉਂਦਾ ਹੈ, ਉਹਦੇ ਲਈ ਸਪੈਸ਼ਲ ਗਿਫਟਸ ਅਸੀਂ ਰੈੱਡ ਕਲਰ ਦੇ ਬੈਗਸ ਬਣਾਏ ਸੀਗੇ ਕਿ ਲੇਡੀਜ਼ ਆਪਣੇ ਲਈ ਖਰੀਦਣ ਜਾਂ ਫਿਰ ਉਹਨਾਂ ਦੇ ਜਿਹੜੇ ਬੈਟਰ ਹਾਫ ਨੇ, ਪਾਰਟਨਰਸ ਨੇ, ਉਹ ਉਹਨਾਂ ਲਈ ਖਰੀਦਣ।
ਫੁੱਲ ਝੜ ਜਾਂਦੇ ਨੇ, ਜ਼ਮੀਨ ਤੇ ਡਿੱਗ ਜਾਂਦੇ ਨੇ, ਇਹਨਾਂ ਨੇ ਉਹਨਾਂ ਨੂੰ ਵੀ ਇਕੱਠਾ ਕੀਤਾ ਹੈ ਤੇ ਇਹ ਜਿਹੜੀਆਂ ਚੀਜ਼ਾਂ ਤਿਆਰ ਕੀਤੀਆਂ। ਮੈਮ, ਚਲੋ ਉਹ ਤਾਂ ਚਲੋ ਠੀਕ ਹੈ ਕਿ ਦਿਮਾਗ ਦੇ ਵਿੱਚ ਆ ਜਾਂਦਾ ਕਿ ਕੱਪੜੇ ਨੂੰ ਯੂਜ਼ ਦੇ ਵਿੱਚ ਲਿਆਓ, ਪਰ ਇਹ ਜਿਹੜੀਆਂ ਚੀਜ਼ਾਂ ਇਹ ਕਿਸ ਤਰ੍ਹਾਂ ਸੋਚੀਆਂ?
ਜਦੋਂ ਮੈਂ ਸਵੱਛ ਭਾਰਤ ਮਿਸ਼ਨ ਦੀ ਜੋਬ ਕਰਦੀ ਸੀਗੀ ਐਜ਼ ਏ ਪ੍ਰੋਗਰਾਮ ਕੋਆਰਡੀਨੇਟਰ, ਤੇ ਉਹਦੇ ਵਿੱਚ ਸਾਨੂੰ ਕਈ ਸੈਮੀਨਾਰਸ ਲਗਾਉਣ ਦਾ ਮੌਕਾ ਮਿਲਦਾ ਸੀ, ਕਈ ਟ੍ਰੇਨਿੰਗਸ ਅਟੈਂਡ ਕਰਨ ਦਾ ਮੌਕਾ ਮਿਲਿਆ, ਜਿਹਦੇ ਵਿੱਚ ਪੂਰੇ ਇੰਡੀਆ ਤੇ ਪੂਰੇ ਵਰਲਡ ਲੈਵਲ ਦੇ ਉੱਪਰ ਵੇਸਟ ਮੈਨੇਜਮੈਂਟ ਕਿਵੇਂ ਹੋ ਰਹੀ ਹੈ।
ਅੱਜ ਤੁਹਾਨੂੰ ਅਸੀਂ ਇੱਕ ਖਜ਼ਾਨਾ ਦਿਖਾਉਣ ਲੱਗੇ ਹਾਂ, ਉਹ ਖਜ਼ਾਨਾ ਜਿਹੜਾ ਖਜ਼ਾਨਾ ਤੁਸੀਂ ਕਦੇ ਵੀ ਨਹੀਂ ਦੇਖਿਆ ਹੋਣਾ। ਇਸ ਖਜ਼ਾਨੇ ਦੇ ਵਿੱਚ ਬੇਸ਼ੁਮਾਰ ਚੀਜ਼ਾਂ ਨੇ। ਉਹ ਕਿਹੜੀਆਂ ਚੀਜ਼ਾਂ ਨੇ, ਅੰਦਰ ਜਾ ਕੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਤੇ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਉਹ ਖਜ਼ਾਨਾ ਤੁਹਾਡੇ ਘਰ ਦੇ ਵਿੱਚ ਵੀ ਹੁੰਦਾ ਹੈ, ਪਰ ਤੁਸੀਂ ਉਸ ਖਜ਼ਾਨੇ ਨੂੰ ਬਾਹਰ ਸੁੱਟ ਦਿੰਦੇ ਹੋ, ਕਿਉਂਕਿ ਉਹ ਖਜ਼ਾਨਾ ਵਰਤੋਂ ਦੇ ਵਿੱਚ ਲਿਆਉਣ ਨੂੰ ਹੁੰਦਾ ਹੈ। ਤੇ ਉਹ ਵਰਤੋਂ ਦੇ ਵਿੱਚ ਕਿੱਦਾਂ ਲਿਆਇਆ ਜਾਂਦਾ ਹੈ, ਅੰਦਰ ਚੱਲਦੇ ਹਾਂ ਤੇ ਸਭ ਕੁਝ ਤੁਹਾਨੂੰ ਦਿਖਾਉਂਦੇ ਹਾਂ। ਇਹ ਉਹ ਖਜ਼ਾਨੇ ਵਾਲੀ ਜਗ੍ਹਾ ਹੈ ਜਿੱਥੇ ਹਰ ਵੇਸਟ ਚੀਜ਼ ਨੂੰ ਵਰਤੋਂ ਦੇ ਵਿੱਚ ਲਿਆਇਆ ਜਾਂਦਾ ਹੈ, ਚਾਹੇ ਉਹ ਕੱਪੜਾ ਹੋਵੇ, ਬੋਤਲ ਹੋਵੇ, ਫੁੱਲ ਹੋਣ, ਕੁਝ ਵੀ ਹੋਵੇ, ਗੱਤਾ ਕਿਉਂ ਨਾ ਹੋਵੇ, ਪੇਪਰ ਕਿਉਂ ਨਾ ਹੋਵੇ, ਕੁਝ ਵੀ ਹੋਵੇ, ਹਰ ਚੀਜ਼ ਨੂੰ ਇੱਥੇ ਵਰਤੋਂ ਦੇ ਵਿੱਚ ਲਿਆਇਆ ਜਾਂਦਾ ਹੈ। ਅਕਸਰ ਅਸੀਂ ਇਹ ਚੀਜ਼ਾਂ ਦੇਖਦੇ ਹਾਂ ਕਿ ਸਾਡੇ ਘਰ ਦੇ ਵਿੱਚ ਅਕਸਰ ਕੋਈ ਬੋਤਲ ਹੁੰਦੀ ਹੈ, ਉਹਨੂੰ ਆਪਾਂ ਬਾਹਰ ਸੁੱਟ ਦਿੰਦੇ ਹਾਂ, ਤੇ ਜਾਂ ਫਿਰ ਕੋਈ ਗੱਤਾ ਹੁੰਦਾ ਹੈ, ਉਹਨੂੰ ਵੀ ਅਸੀਂ ਜਾਂ ਤਾਂ ਅੱਗ ਲਾ ਦਿੰਦੇ ਹਾਂ ਜਾਂ ਫਿਰ ਬਾਹਰ ਸੁੱਟ ਦਿੰਦੇ ਹਾਂ। ਪਰ ਇੱਥੇ ਇਹਨਾਂ ਚੀਜ਼ਾਂ ਨੂੰ ਦੁਬਾਰਾ ਵਰਤੋਂ ਦੇ ਵਿੱਚ ਲਿਆਇਆ ਜਾਂਦਾ ਹੈ ਤੇ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਜਿਨ੍ਹਾਂ ਬਾਰੇ ਅਸੀਂ ਸੋਚ ਵੀ ਨਹੀਂ ਸਕਦੇ, ਉਹਨਾਂ ਚੀਜ਼ਾਂ ਨੂੰ ਵੀ ਵਰਤੋਂ ਦੇ ਵਿੱਚ ਲਿਆਇਆ ਜਾਂਦਾ ਹੈ। ਸੋ ਸਾਹਮਣੇ, ਬਿਲਕੁਲ ਸਾਹਮਣੇ ਤੁਸੀਂ ਪਹਿਲਾਂ ਦੇਖ ਸਕਦੇ ਹੋ ਕਿ ਇਹ ਜਿੰਨਾ ਵੀ ਕੰਮ ਹੋਇਆ ਹੈ, ਇਹ ਪੂਰਾ ਵੇਸਟੇਜ ਦੇ ਨਾਲ ਹੋਇਆ ਹੈ, ਗੱਤੇ ਦੇ ਨਾਲ ਹੋਇਆ ਹੈ। ਇਹ ਗੱਤੇ ਨੂੰ ਦੁਬਾਰਾ ਬਣਾ ਕੇ ਇੱਕ ਸ਼ੇਪ ਦਿੱਤੀ ਗਈ ਹੈ ਤੇ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਗਹਿਣੇ ਨੇ, ਕਾਂਟੇ ਨੇ, ਇਹ ਵੀ ਹੱਥੀਂ ਤਿਆਰ ਕੀਤੇ ਨੇ ਤੇ ਕੀਤੇ ਵੀ ਗੱਤੇ ਦੇ ਨਾਲ ਨੇ। ਸੋ ਬਿਲਕੁਲ ਸਾਹਮਣੇ ਤੁਸੀਂ ਬੋਤਲਾਂ ਵੀ ਦੇਖ ਸਕਦੇ ਹੋ। ਬੋਤਲਾਂ ਨੂੰ ਕਿਸ ਤਰੀਕੇ ਦੇ ਨਾਲ ਸਜਾਵਟ ਕਰਕੇ ਅਸੀਂ ਘਰ ਵਿੱਚ ਰੱਖ ਸਕਦੇ ਹਾਂ, ਕਿਉਂਕਿ ਬੋਤਲਾਂ ਅਸੀਂ ਅਕਸਰ ਜਾਂ ਤਾਂ ਵੇਚ ਦਿੰਦੇ ਹਾਂ ਜਾਂ ਫਿਰ ਸੁੱਟ ਦਿੰਦੇ ਹਾਂ। ਤੇ ਆਹ ਵੀ ਤੁਸੀਂ ਇੱਕ ਤਸਵੀਰ ਦੇਖ ਸਕਦੇ ਹੋ ਰਮਨ ਮੈਮ ਦੀ, ਜਿੱਥੇ ਅਸੀਂ ਪਹੁੰਚੇ ਹਾਂ। ਇਹੀ ਮੈਮ ਨੇ ਜੋ ਇਹਨਾਂ ਚੀਜ਼ਾਂ ਨੂੰ ਦੁਬਾਰਾ ਵਰਤੋਂ ਦੇ ਵਿੱਚ ਲਿਆਉਂਦੇ ਨੇ। ਸੋ ਜਿਊਲਰੀ ਤਿਆਰ ਕਰ ਦਿੱਤੀ ਗਈ ਹੈ ਗੱਤੇ ਦੇ ਨਾਲ।
ਐਕਸਕਿਊਜ਼ ਮੀ ਦਵਿੰਦਰ ਸਿੰਘ ਜੀ।
ਹਾਂਜੀ।
ਇਹ ਕੋਈ ਵੇਸਟ ਚੀਜ਼ ਨਹੀਂ ਹੈ। ਇਹ ਮੇਰਾ ਇੱਕ 9 ਲੱਖਾ ਹਾਰ ਹੈ ਤੇ ਇਹ ਪਿਓਰ ਸੋਨੇ ਤੋਂ ਵੀ ਜ਼ਿਆਦਾ ਪਿਓਰ ਮੇਰੇ ਕਹਿ ਲਓ ਕਿ ਕਾਂਟੇ ਨੇ। ਸੋ ਜਿਵੇਂ ਤੁਸੀਂ ਕਿਸੇ ਵੀ ਘਰ ਜਾਓ ਤੇ ਕਹਿੰਦੇ ਨੇ ਨਾ ਕਿ ਔਰਤਾਂ ਨੂੰ ਸ਼ੌਕ ਹੁੰਦਾ ਗਹਿਣਿਆਂ ਦਾ, ਤੇ ਫਿਰ ਜਿਹੜੀ ਚੀਜ਼ ਉਹਦੇ ਕੋਲ ਕੀਮਤੀ ਹੁੰਦੀ ਹੈ ਉਹ ਦਿਖਾਉਂਦੀ ਹੈ, ਹਨਾ? ਤੇ ਮੈਂ ਸਭ ਤੋਂ ਪਹਿਲਾਂ ਆਪਣਾ 9 ਲੱਖਾ ਹਾਰ ਦਿਖਾਉਣਾ ਚਾਹਾਂਗੀ, ਤੁਸੀਂ ਇਹ ਜ਼ਰੂਰ ਦਿਖਾਓ। ਇਹ ਸਾਰਾ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਮੋਤੀ ਜਵਾਹਰਾਤ ਲਾ ਕੇ ਤਿਆਰ ਕੀਤਾ ਹੈ। ਤੇ ਹੁਣ ਤੁਸੀਂ ਲੱਭੋਗੇ ਮੋਤੀ ਤੇ ਜਵਾਹਰਾਤ।
ਮੈਂ ਵੀ ਕਹਿਣ ਲੱਗਾ ਸੀ, ਸਾਨੂੰ ਤਾਂ ਚਲੋ ਪਤਾ ਹੈ ਵੀ ਮੋਤੀ ਜਵਾਹਰਾਤ ਦੇ ਨਾਲ ਤਿਆਰ ਕੀਤਾ, ਪਰ ਹੁਣ ਅਸਲੀਅਤ ਵਿੱਚ ਦੱਸੋ ਕਿੱਦਾਂ ਤਿਆਰ ਕੀਤਾ?
ਦੇਖੋ ਜੀ, ਮੋਤੀ ਜਵਾਹਰਾਤ ਤੁਹਾਡੀ ਨਜ਼ਰ ਵਿੱਚ ਹੀਰੇ ਨੇ ਜਾਂ ਪੰਨੇ ਨੇ ਜਾਂ ਫਿਰ ਹੋਰ ਮਹਿੰਗੇ ਤਰ੍ਹਾਂ ਦੇ ਜਿਹੜੇ ਪੱਥਰ ਨੇ, ਔਰ ਯਕੀਨਨ ਉਹ ਪੱਥਰ, ਉਹ ਹੀਰੇ ਜਵਾਹਰਾਤ ਧਰਤੀ ਮਾਂ ਦੀ ਬਹੁਤ ਸਾਲਾਂ ਦੀ ਮਿਹਨਤ, ਬਹੁਤ ਸਾਲਾਂ ਦੇ ਸਹੇਜ ਕੇ ਰੱਖਣ ਤੋਂ ਬਾਅਦ ਉਹ ਬਣਦੇ ਨੇ। ਸੋ ਇਹ ਜਿਹੜੀਆਂ ਚੀਜ਼ਾਂ ਬਣੀਆਂ ਨੇ, ਇਹ ਵੀ ਸਾਡੀ ਇੱਕ ਮਿਹਨਤ ਹੈ। ਇਹ ਵੇਸਟ ਪੇਪਰ ਤੋਂ ਤਿਆਰ ਕੀਤੇ ਗਏ ਨੇ। ਆ ਜਿਹੜੇ ਛੋਟੀਆਂ ਛੋਟੀਆਂ ਸ਼ੇਪਸ ਤਿਆਰ ਕੀਤੀਆਂ ਨੇ ਔਰ ਸੈਂਟਰ ਦੇ ਵਿੱਚ ਇੱਕ ਇਹ ਪੂਰਾ ਪੈਨਲ ਬਣਾਇਆ ਗਿਆ ਔਰ ਛੋਟੇ ਛੋਟੀਆਂ ਬੀਡਸ ਬਣਾਏ ਗਏ ਨੇ। ਇਹ ਸਾਰੇ ਦੇ ਸਾਰੇ ਵੇਸਟ ਪੇਪਰ ਤੋਂ ਬਣੇ ਹੈ। ਔਰ ਜਿਹੜੇ ਈਅਰਿੰਗਸ ਤੁਹਾਨੂੰ ਗੋਲਡਨ ਕਲਰ ਦੇ ਨਜ਼ਰ ਆ ਰਹੇ ਨੇ, ਇਹ 'ਚ ਥ੍ਰੈਡ ਆ ਗੋਲਡਨ ਕਲਰ ਦਾ ਔਰ ਇਹਨਾਂ ਤੇ ਕਲਰ ਕੀਤਾ ਹੋਇਆ ਬਲੂ ਕਲਰ ਦਾ, ਇਹ ਵੀ ਵੇਸਟ ਪੇਪਰ ਤੋਂ ਬਣੇ ਆ। ਸੋ ਮੈਂ ਸਭ ਤੋਂ ਪਹਿਲਾਂ ਆਪਣੀ ਸਭ ਤੋਂ ਕੀਮਤੀ ਚੀਜ਼ ਦਿਖਾਣਾ ਚਾਹੂੰਗੀ ਔਰ ਮੈਨੂੰ ਬਹੁਤ ਖੁਸ਼ੀ ਹੈ ਦੈਨਿਕ ਸਵੇਰਾ ਦੀ ਟੀਮ ਦਾ ਮੈਂ ਬਹੁਤ ਸਵਾਗਤ ਕਰਦੀ ਹਾਂ ਇਸ ਆਪਣੇ ਪੈਰਾਡਾਈਜ਼ ਦੇ ਵਿੱਚ।
ਜੀ, ਬਹੁਤ ਬਹੁਤ ਸ਼ੁਕਰੀਆ ਮੈਮ। ਤੇ ਮੈਂ ਚਾਹੁੰਦਾ ਕਿ ਆਪਾਂ ਪੁਆਇੰਟ ਟੂ ਪੁਆਇੰਟ ਗੱਲ ਕਰੀਏ, ਜ਼ਿਆਦਾ ਗੱਲ ਨਾ ਖਿੱਚੀਏ, ਕਿਉਂਕਿ ਸਮੇਂ ਦੀ ਗੱਲ ਨਹੀਂ, ਗੱਲ ਸਮੇਂ ਦੀ ਨਹੀਂ, ਕਿਉਂਕਿ ਗੱਲ ਇੱਥੇ ਇਹ ਹੈ ਕਿ ਬਹੁਤ ਕੁਝ ਇੱਦਾਂ ਦਾ ਬਣਿਆ ਹੋਇਆ ਹੈ ਜਿਹੜਾ ਕਿ ਦਿਖਾਉਣ ਵਾਲਾ ਹੈ। ਮੈਂ ਸਟਾਰਟਿੰਗ ਤੋਂ ਇੱਥੇ ਆਉਂਗਾ। ਆ ਵੀ ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਸੀ ਕਿ ਗੱਤੇ ਤੋਂ ਹੀ ਤਿਆਰ ਕੀਤਾ ਗਿਆ ਹੈ। ਇਹ ਘਰ ਦੇ ਵਿੱਚ ਕਿਤੇ ਨਾ ਕਿਤੇ ਤੁਸੀਂ ਆਪਣੇ ਕਮਰੇ ਦੇ ਵਿੱਚ ਜਾਂ ਡਰਾਇੰਗ ਰੂਮ ਦੇ ਵਿੱਚ ਕਿਤੇ ਵੀ ਇਸ ਚੀਜ਼ ਨੂੰ ਲਟਕਾ ਸਕਦੇ ਹੋ, ਰੱਖ ਸਕਦੇ ਹੋ, ਕਿਉਂਕਿ ਬਹੁਤ ਸੋਹਣਾ ਲੱਗੇਗਾ ਇਹ। ਸੋ ਇਹਨਾਂ ਦੇ ਉੱਪਰ ਮਿਹਨਤ ਬਹੁਤ ਆਉਂਦੀ ਹੈ, ਕਿੰਨੀ ਮਿਹਨਤ ਆਉਂਦੀ, ਕਿਸ ਤਰੀਕੇ ਦੇ ਨਾਲ ਤਿਆਰ ਕੀਤੇ ਜਾਂਦੇ ਆ, ਸਾਰੀ ਗੱਲਬਾਤ ਕਰਾਂਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਚੀਜ਼ ਦਿਖਾਊਂਗਾ। ਇਹ ਧਾਰਮਿਕ ਚਿੰਨ੍ਹ ਨੇ ਕੁਝ। ਸੋ ਦੇਖਣ ਨੂੰ ਤਾਂ ਐਂ ਲੱਗਦੇ ਨੇ ਕਿ ਜਿਸ ਤਰ੍ਹਾਂ ਇਹ ਰੈਡੀਮੇਡ ਹੁੰਦੇ ਨੇ, ਪਰ ਵੱਡੀ ਗੱਲ ਇਹਦੇ ਵਿੱਚ ਇਹ ਹੈ ਕਿ ਇਹ ਫੁੱਲਾਂ ਦੇ ਨਾਲ ਤਿਆਰ ਕੀਤੇ ਨੇ। ਸੋ ਇਹ ਧੂਪ ਹੈ, ਇਹ ਵੀ ਖੁਦ ਇਹਨਾਂ ਨੇ ਤਿਆਰ ਕੀਤੀ ਹੈ। ਕਿਸ ਤਰੀਕੇ ਤਿਆਰ ਕੀਤੀ ਹੈ, ਸਾਰੀ ਗੱਲਬਾਤ ਕਰਾਂਗੇ। ਤੇ ਇਹ ਜਿਹੜੀਆਂ ਚੀਜ਼ਾਂ ਆ, ਇਹ ਗੱਤੇ ਦੇ ਨਾਲ ਤਿਆਰ ਕੀਤੀਆਂ ਨੇ। ਸੋ ਮੈਮ, ਸਭ ਤੋਂ ਪਹਿਲਾਂ ਤਾਂ ਮੈਂ ਇੰਟਰੋਡਕਸ਼ਨ ਦੇ ਵਿੱਚ ਇਹ ਦੱਸੂੰਗਾ ਕਿ ਮੈਮ ਖੁਦ ਮੀਡੀਆ ਦੇ ਨਾਲ ਜੁੜੇ ਹੋਏ ਨੇ, ਮੀਡੀਆ ਦੇ ਵਿੱਚ ਕੰਮ ਕਰਦੇ ਪਏ ਨੇ। ਸੋ ਮੈਮ, ਸਭ ਤੋਂ ਪਹਿਲਾਂ ਇੱਕ ਮੀਡੀਆ ਲਾਈਨ ਅਲੱਗ ਹੈ, ਇਹ ਕੰਮ ਅਲੱਗ ਹੈ। ਮੀਡੀਆ ਤੋਂ ਇੱਕਦਮ ਉਧਰ ਕਿੱਦਾਂ ਛਾਲ ਮਾਰਨੀ ਹੋਈ?
ਦਵਿੰਦਰ, ਜਦੋਂ ਕਰੋਨਾ ਆਇਆ ਸੀ ਨਾ, ਉਦੋਂ ਸਾਰੇ ਕੰਮਕਾਜ ਠੱਪ ਹੋ ਗਈ ਸੀ, ਸਾਰੀ ਜ਼ਿੰਦਗੀ ਜਿਹੜੀ ਰੁਕ ਗਈ ਸੀ। ਇੱਕ ਚੀਜ਼। ਦੂਜਾ ਇਹ ਕਿ ਜਦੋਂ ਮੀਡੀਆ ਦਾ ਕੰਮ ਕਰਦੇ ਹੋਏ ਮੈਂ ਵੱਖਰੇ ਵੱਖਰੇ ਅਦਾਰਿਆਂ ਲਈ ਕੰਮ ਕੀਤਾ, ਚਾਹੇ ਉਹਦੇ ਲਈ ਡਾਕੂਮੈਂਟਰੀਜ਼ ਬਣਾਈਆਂ, ਚਾਹੇ ਕਾਰਪੋਰੇਟ ਮੂਵੀਜ਼ ਬਣਾਈਆਂ ਜਾਂ ਕੈਂਪੇਨਸ ਕੀਤੀਆਂ ਜਾਂ ਫਿਰ ਨੁੱਕੜ ਨਾਟਕ ਕਰਵਾਏ, ਤੇ ਉਸੇ ਸੀਰੀਜ਼ ਦੇ ਵਿੱਚ ਮੈਨੂੰ ਕਾਰਪੋਰੇਸ਼ਨ ਦੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਕਿ ਮੈਂ ਸਵੱਛ ਭਾਰਤ ਮਿਸ਼ਨ ਦੇ ਲਈ ਨਾਟਕ ਕਰਾਵਾਂ, ਸਵੱਛ ਭਾਰਤ ਮਿਸ਼ਨ ਲਈ ਅਸੀਂ ਕੋਈ ਇਵੈਂਟਸ ਕਰੀਏ। ਉਹਨਾਂ ਨੂੰ ਕਰਦੇ ਕਰਦੇ ਮੈਨੂੰ ਮੌਕਾ ਮਿਲਿਆ ਸਵੱਛ ਭਾਰਤ ਮਿਸ਼ਨ ਦੇ ਵਿੱਚ ਐਜ਼ ਏ ਪ੍ਰੋਗਰਾਮ ਕੋਆਰਡੀਨੇਟਰ ਕੰਮ ਕਰਨ ਦਾ, ਤੇ ਜਿਹਦੇ ਦੌਰਾਨ ਅਸੀਂ ਪੂਰੇ ਸ਼ਹਿਰ ਦੇ ਵਿੱਚ ਜਿਹੜੇ ਇਲਾਕੇ ਸਾਨੂੰ ਦਿੱਤੇ ਜਾਂਦੇ ਸੀਗੇ, ਉਹ 'ਚ ਅਸੀਂ ਲੋਕਾਂ ਨੂੰ ਅਵੇਅਰ ਕਰਦੇ ਸੀ ਕਿ ਵੇਸਟ ਮੈਨੇਜਮੈਂਟ ਕਰੋ, ਗਿੱਲੇ ਸੁੱਕੇ ਕੂੜੇ ਦੀ ਵੱਖ-ਵੱਖ ਪੋਜੀਸ਼ਨਿੰਗ ਕਰੋ, ਘਰ ਦੇ ਵਿੱਚ ਕੂੜੇ ਦੇ ਲਈ ਦੋ ਕੂੜੇਦਾਨ ਲਗਾਓ। ਸੋ ਉਹ ਕਰਦੇ ਕਰਦੇ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਸੀ ਕਿ ਤੁਸੀਂ ਵੇਸਟ ਮੈਨੇਜਮੈਂਟ 'ਚ ਆਪਣਾ ਯੋਗਦਾਨ ਪਾਓ। ਤੇ ਮੈਨੂੰ ਇਹ ਲੱਗਾ ਕਿ ਇੱਕ ਸਿਟੀਜ਼ਨ ਹੋਣ ਦੇ ਨਾਤੇ ਸਾਡਾ ਵੀ ਕੋਈ ਰੋਲ ਬਣਦਾ ਹੈ। ਤੇ ਫਿਰ ਜਦੋਂ ਕਰੋਨਾ ਆਇਆ 2020 ਦੇ ਵਿੱਚ, ਫਿਰ ਮੈਨੂੰ ਲੱਗਾ ਕਿ ਕੁਛ ਇੱਦਾਂ ਦਾ ਕੰਮ ਸ਼ੁਰੂ ਕੀਤਾ ਜਾ ਸਕਦਾ ਜਿਹਦੇ ਵਿੱਚ ਸਟਾਰਟਿੰਗ ਦੇ ਵਿੱਚ, ਸ਼ੁਰੂਆਤ ਵਿੱਚ ਕੋਈ ਪੈਸੇ ਨਾ ਲਗਾਉਣੇ ਪੈਣ, ਤੇ ਉਹ ਵੇਸਟ ਤੇ ਆਧਾਰਿਤ ਕੰਮ ਹੀ ਸੀਗਾ।
ਤੇ ਸਾਡੇ ਗੱਲ ਕਰਦੇ ਕਰਦੇ ਤੁਸੀਂ ਕਾਂਟੇ ਵੀ ਬਦਲ ਲਏ।
ਮੈਂ ਕਾਂਟੇ ਬਦਲ ਲਏ ਤਾਂ ਕਿ ਜਿਹੜਾ ਮੇਰਾ ਸੈੱਟ ਹੈ ਪੂਰਾ ਹੋ ਜਾਏ। ਔਰ ਉਦੋਂ ਸਫ਼ਰ ਸ਼ੁਰੂ ਹੋਇਆ, ਪੁਰਾਣੇ ਕੱਪੜੇ ਇਕੱਠੇ ਕਰਕੇ ਉਹਦੇ ਬੈਗ ਤੇ ਥੈਲੇ ਬਣਾਏ।
ਮੈਂ ਇਹ ਗੱਲ ਮੈਂ ਦੱਸਦਾ, ਮੈਂ ਦੱਸਦਾ ਇਹ ਗੱਲ, ਕਿਉਂਕਿ ਜਿਹੜੀ ਸ਼ੁਰੂਆਤ ਹੋਈ ਹੈ ਇਸ ਚੀਜ਼ ਦੀ, ਇਹ ਤਾਂ ਹੁਣ ਜਿੱਦਾਂ ਇਹਨਾਂ ਨੇ ਤਿਆਰ ਕੀਤਾ, ਪਰ ਜਿਹੜੀ ਸ਼ੁਰੂਆਤ ਹੋਈ ਹੈ ਇੱਥੋਂ ਹੋਈ ਹੈ ਸ਼ੁਰੂਆਤ। ਜਿੰਨਾ ਵੀ ਉਸ ਸਮੇਂ ਦੇ ਵਿੱਚ ਹਰ ਕਿਸੇ ਦੇ ਘਰ ਕੱਪੜਾ ਹੁੰਦਾ ਸੀ, ਕੋਈ ਵੀ ਵੇਸਟੇਜ ਕੱਪੜਾ ਜਿਹੜਾ ਆਪਾਂ ਬਾਹਰ ਸੁੱਟ ਦਿੰਦੇ ਆ ਜਾਂ ਉਹਦਾ ਪੋਚਾ ਬਣਾ ਲੈਂਦੇ ਆ, ਉਹਨਾਂ ਕੱਪੜਿਆਂ ਨੂੰ ਇਕੱਠਾ ਕਰਕੇ ਇਹਨਾਂ ਨੇ ਪਹਿਲਾਂ ਥੈਲੇ ਜਿਹੜੇ ਤਿਆਰ ਕਰਨੇ ਸ਼ੁਰੂ ਕੀਤੇ। ਸੋ ਉਹ ਬਿਲਕੁਲ ਸਾਹਮਣੇ ਤੁਸੀਂ ਕੰਮ ਹੁੰਦਾ ਹੋਇਆ ਵੀ ਦੇਖ ਸਕਦੇ ਹੋ। ਇਹ ਜ਼ਿੱਪਾਂ ਵਗੈਰਾ ਲਿਆਂਦੀਆਂ ਹੋਈਆਂ ਨੇ ਥੈਲਿਆਂ ਤੇ ਲਾਉਣ ਲਈ। ਸੋ ਖੁਦ ਇੱਥੇ ਥੈਲੇ ਤਿਆਰ ਕੀਤੇ ਜਾਂਦੇ ਨੇ। ਤੇ ਨਾਲ ਦੀ ਨਾਲ ਇੱਕ ਵੱਡੀ ਗੱਲ ਜਿਹੜੀ ਮੈਨੂੰ ਲੱਗੀ ਹੈ ਕਿ ਇਹ ਇੱਥੇ ਔਰਤਾਂ ਨੂੰ ਕਮਾਉਣ ਵਾਸਤੇ ਵੀ ਇੱਥੇ ਜਿਹੜਾ ਬਿਜ਼ਨਸ ਤੌਰ ਤੇ ਵੀ ਇੱਥੇ ਕੰਮ ਕੀਤਾ ਜਾਂਦਾ ਹੈ, ਕਿਉਂਕਿ ਕਈ ਆਪਾਂ ਦੇਖਦੇ ਕਿ ਔਰਤਾਂ ਘਰ ਦੇ ਵਿੱਚ ਹੀ ਬੈਠੀਆਂ ਹੁੰਦੀਆਂ ਨੇ, ਜਿਨ੍ਹਾਂ ਕੋਲ ਕੋਈ ਕੰਮ ਨਹੀਂ ਹੁੰਦਾ, ਤੇ ਇਹ ਉਹਨਾਂ ਨੂੰ ਕੰਮ ਦਿੰਦੇ ਨੇ। ਸੋ ਇੱਕ ਵੱਡੀ ਗੱਲ ਇਹ ਹੈ ਕਿ ਇਹ ਦੇਖ ਸਕਦੇ ਹੋ, ਜਿੰਨੇ ਵੀ ਇਹ ਥੈਲੇ ਬਣੇ ਹੋਏ ਨੇ ਹਰੀਆਂ ਚਿੜੀਆਂ ਦੇ ਨਾਮ ਦੇ ਨਾਲ, ਇਹ ਸਾਰੇ ਥੈਲੇ ਵੇਸਟ ਕੱਪੜੇ ਦੇ ਨਾਲ ਤਿਆਰ ਕੀਤੇ ਜਾਂਦੇ ਨੇ। ਪਰ ਹੁਣ ਇਹ ਵੇਸਟ ਨਹੀਂ, ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਕਿ ਇਹ ਖਜ਼ਾਨਾ ਹੈ, ਕਿਉਂਕਿ ਆਹ ਛੋਟੇ ਵੀ ਦੇਖ ਸਕਦੇ ਹੋ ਤੁਸੀਂ। ਮੈਮ, ਥੋੜਾ ਖੁਦ ਤੁਸੀਂ, ਮੈਂ ਚਾਹੁੰਦਾ ਕਿ ਖੋਲ ਕੇ ਦਿਖਾਓ।
ਹਾਂ, ਮੈਂ ਦੱਸਦੀ ਹਾਂ ਕਿ ਅਸੀਂ ਜਦੋਂ ਪੁਰਾਣੇ ਕੱਪੜੇ ਇਕੱਠੇ ਕਰਕੇ ਬੈਗ ਤੇ ਥੈਲੇ ਬਣਾਏ, ਉਹਨਾਂ ਨੂੰ ਸੇਲ ਕੀਤਾ, ਫਿਰ ਕਿਸੇ ਨੇ ਸਾਨੂੰ ਇਹ ਵੀ ਸੁਜੈਸਟ ਕੀਤੀ ਸਾਨੂੰ ਕਿ ਆਰਡਰ ਤੇ ਸਾਨੂੰ ਬਣਾ ਕੇ ਦਿਓ। ਫਿਰ ਇਹ ਵਾਈਟ ਕਲਰ 'ਚ, ਚਿੱਟੇ ਰੰਗ 'ਚ ਅਸੀਂ ਨਵਾਂ ਕੱਪੜਾ ਜਿਹੜਾ ਸੀ ਉਹ ਉਸ ਦੇ ਬੈਗ ਬਣਾਏ ਤੇ ਨਾਲ ਬਚੇ ਹੋਏ ਕੱਪੜਿਆਂ ਦੀ ਅਸੀਂ ਇਹਦੇ ਉੱਪਰ ਡਿਜ਼ਾਈਨਿੰਗ ਕਰਦੇ ਹਾਂ, ਜਿਸ ਤਰ੍ਹਾਂ ਤੁਸੀਂ ਆਹ ਦੇਖ ਸਕਦੇ ਹੋ। ਇਹ 'ਚ ਇਹ ਅਸੀਂ ਬੁਟੀਕਸ ਤੋਂ ਵੀ ਕੱਪੜੇ ਇਕੱਠੇ ਕਰਦੇ ਹਾਂ, ਜਿਹੜੇ ਕਤਰਨਾਂ ਬਚੀਆਂ ਹੁੰਦੀਆਂ ਨੇ, ਉਹਨਾਂ ਨੂੰ ਅਸੀਂ ਡਿਜ਼ਾਈਨਿੰਗ ਦੇ ਤੌਰ ਤੇ ਯੂਜ਼ ਕਰਦੇ ਹਾਂ, ਜਿਹੜੇ ਪੁਰਾਣੇ। ਔਰ ਇਹ ਅਸੀਂ ਬਣਾਇਆ ਸੀਗਾ ਕਿ ਵੈਲੈਂਟਾਈਨਸ ਡੇ ਜਿਹੜਾ ਆਉਂਦਾ ਹੈ, ਉਹਦੇ ਲਈ ਸਪੈਸ਼ਲ ਗਿਫਟਸ ਅਸੀਂ ਰੈੱਡ ਕਲਰ ਦੇ ਬੈਗਸ ਬਣਾਏ ਸੀਗੇ ਕਿ ਲੇਡੀਜ਼ ਆਪਣੇ ਲਈ ਖਰੀਦਣ ਜਾਂ ਫਿਰ ਉਹਨਾਂ ਦੇ ਜਿਹੜੇ ਬੈਟਰ ਹਾਫ ਨੇ, ਪਾਰਟਨਰਸ ਨੇ, ਉਹ ਉਹਨਾਂ ਲਈ ਖਰੀਦਣ। ਇਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਟਿਫਨ ਬੈਗਸ ਬਣਾਉਂਦੇ ਹਾਂ, ਫਿਰ ਇਹਦੇ ਵਿੱਚ ਲੈਪਟਾਪ ਦੇ ਬੈਗਸ ਵੀ ਨੇ, ਸ਼ੋਲਡਰ ਬੈਗ ਐਂਡ ਲੇਡੀਜ਼ ਦੇ ਵਾਸਤੇ। ਔਰ ਇੱਕ ਹੋਰ ਚੀਜ਼ ਜਿਹੜੀ ਦਿਖਾਣਾ ਚਾਹੂੰਗੀ ਮੈਂ ਕਿ ਜਿਹੜੇ ਸਾਡੇ ਕੋਲ ਵੇਸਟ ਕੱਪੜੇ ਤੋਂ ਬਣੇ ਹੋਏ ਬੈਗਸ ਨੇ।
ਇਹ ਜਿਹੜੇ ਕੱਪੜੇ ਸਾਡੇ ਬਚ ਜਾਂਦੇ ਆ, ਇਹ ਤੁਸੀਂ ਪਛਾਣ ਰਹੇ ਹੋਵੋਗੇ ਕਿ ਇਹ ਸੂਟ ਦਾ ਕੱਪੜਾ ਹੈ। ਸੋ ਅਸੀਂ ਇਸ ਨੂੰ ਇੱਕ ਬੈਗ ਦੀ ਸ਼ੇਪ ਜਿਹੜੀ ਹੈ ਉਹ ਦੇ ਦਿੱਤੀ ਹੈ।
ਜੀ।
ਇਹ ਕੱਪੜਾ ਹੈ, ਨਿੱਕੇ ਨਿੱਕੇ ਟੁਕੜਿਆਂ ਨੂੰ ਜੋੜ ਕੇ ਅਸੀਂ ਇਸ ਦਾ ਇੱਕ ਬੈਗ ਬਣਾਇਆ ਹੈ। ਔਰ ਇਹ ਸਾਰੇ ਕੱਪੜੇ ਅਗਰ ਸਾਡੇ ਕੋਲ ਨਾ ਆਉਂਦੇ ਤਾਂ ਬੁਟੀਕਸ ਵਿੱਚੋਂ ਕਿੱਥੇ ਜਾਣੇ ਸੀਗੇ? ਕੂੜੇ ਦੇ ਵਿੱਚ, ਕਿਉਂਕਿ ਜਿੱਥੇ ਇੰਨਾ ਵੱਡਾ ਕੰਮ ਹੁੰਦਾ ਹੈ, ਜਿੱਥੇ ਇੰਨੇ ਸੂਟ ਬਣਦੇ ਨੇ, ਵੱਡੇ ਵੱਡੇ ਮਹਿੰਗੇ ਮਹਿੰਗੇ ਸੂਟ ਬਣਦੇ ਆ, ਉੱਥੇ ਇਹਨਾਂ ਨਿੱਕੀਆਂ ਕਾਤਰਾਂ ਦੀ ਕੋਈ ਕੀਮਤ ਨਹੀਂ ਹੈ।
ਮੈਮ, ਇਹ ਸਾਰਾ ਖਜ਼ਾਨਾ ਲੱਭਿਆ ਕਿਸ ਤਰ੍ਹਾਂ ਵੀ ਨਿੱਕੇ ਨਿੱਕੇ ਕਾਂਤਰਾ? ਇਹ ਦਰਜ਼ੀਆਂ ਦੀ ਦੁਕਾਨ ਤੇ ਗੇੜੇ ਮਾਰੇ ਸੀ ਜਾਂ ਲੱਭ ਗਏ?
ਗੇੜੇ ਮਾਰੇ ਸੀ।
ਅੱਛਾ, ਉਹ ਵੀ ਦੇਖਦਾ ਹੋਣਾ ਵੀ ਯਾਰ ਇਹ ਮੈਮ ਨੇ ਕੀ ਕਰਨਾ ਇੰਨਾ ਕੁਝ।
ਲੋਕੀ ਸਾਡੇ ਤੋਂ ਮੰਗਣ ਆਉਂਦੇ ਕਿ ਸੂਟ ਤਿਆਰ ਹੋ ਗਿਆ ਤਾਂ ਦੇ ਦਿਓ, ਤੇ ਇਹ ਬੀਬੀ ਲੈਣ ਆਉਂਦੀ ਕਿ ਅੱਛਾ ਤੁਸੀਂ ਕੱਪੜੇ ਸੀ, ਤੁਹਾਡੇ ਕੋਲ ਕਾਤਰਾਂ ਬਚਦੀਆਂ ਹੋਣੀਆਂ, ਤੁਹਾਡੇ ਕੋਲ ਕੱਪੜੇ ਬਚਦੇ ਹੋਣੇ, ਤੁਸੀਂ ਕੀ ਕਰਦੇ ਹੋ ਉਹਨਾਂ ਦਾ? ਫਿਰ ਕਹਿੰਦੇ ਜੀ ਅਸੀਂ ਤਾਂ ਮਤਲਬ ਕਿਸੇ ਨੂੰ ਦੇ ਦਿੰਦੇ ਹਾਂ ਜਾਂ ਸੁੱਟ ਦਿੰਦੇ ਹਾਂ। ਤੇ ਮੈਂ ਕਿਹਾ ਸੁੱਟ ਦਿਓ ਤਾਂ ਸਾਨੂੰ ਦੇ ਦਿਓ। ਕਹਿੰਦੇ ਹਾਂਜੀ ਲੈ ਜਾਓ, ਸਾਡੇ ਲਈ ਤਾਂ ਪ੍ਰੋਬਲਮ ਹੈ। ਸੋ ਮੇਰੀਆਂ ਕੁਝ ਫਰੈਂਡਸ ਨੇ ਜਿਹਨਾਂ ਦੇ ਬੁਟੀਕਸ ਨੇ, ਉਹਨਾਂ ਤੋਂ ਮੈਂ ਲੈ ਆਉਂਦੀ ਹਾਂ, ਟਾਈਮ ਟੂ ਟਾਈਮ ਉਹ ਕਾਲ ਕਰ ਦਿੰਦੀਆਂ ਨੇ। ਫਿਰ ਇੱਕ ਹੋਰ ਮੇਰੀ ਆਦਤ ਬਣ ਗਈ, ਜਿੱਦਾਂ ਮੇਰੀਆਂ ਫਰੈਂਡਸ ਬਾਹਰੋਂ ਆਉਂਦੀਆਂ ਨੇ ਜਾਂ ਮੇਰੀ ਸਿਸਟਰ ਬਾਹਰੋਂ ਆਈ ਤੇ ਉਹਨਾਂ ਕੱਪੜੇ ਸਿਲਵਾਣੇ ਆ, ਤੇ ਉਹਨਾਂ ਨਾਲ ਮੈਂ ਗਈ ਹਾਂ ਉਹਨਾਂ ਦੇ ਕੱਪੜੇ ਚੱਕਣ ਜਾਂ ਕੁਝ ਵੀ, ਤਾਂ ਮੈਂ ਉੱਥੇ ਪੁੱਛ ਲੈਂਦੀ ਹਾਂ ਕਿ ਇਹ ਜਿਹੜੇ ਸੂਟ ਸਵਾਏ ਨੇ ਇਹਦੀ ਕਤਰਨ ਸਾਰੀ ਮੈਨੂੰ ਦੇ ਦਿਓ। ਤੇ ਹੁਣ ਸਾਰਿਆਂ ਨੂੰ ਪਤਾ, ਪਹਿਲਾਂ ਸਭ ਨੂੰ ਓਪਰਾ ਲੱਗਦਾ ਸੀ, ਹੁਣ ਪਤਾ ਕਿ ਰਮਨਪ੍ਰੀਤ ਜਿੱਥੇ ਵੀ ਜਾਊਗੀ ਉਹਨੇ
ਹਫ਼ਤੇ 10 ਦਿਨ ਬਾਅਦ ਗੇੜਾ ਮਾਰਨਾ ਤੇ ਆਉਣਾ। ਜੀ, ਹੁਣ ਇਸ ਸਾਈਡ ਤੇ ਆਉਂਦੇ ਆ। ਇੱਕ ਵੱਡੀ ਗੱਲ ਜਿਹੜੀ ਹੈ ਕਿ ਅਕਸਰ ਆਪਾਂ ਦੇਖਦੇ ਹਾਂ ਕਿ ਦਰਖਤ ਨਾਲੋਂ ਜਿਹੜੇ ਫੁੱਲ ਝੜ ਜਾਂਦੇ ਨੇ, ਜ਼ਮੀਨ ਤੇ ਡਿੱਗ ਜਾਂਦੇ ਨੇ, ਇਹਨਾਂ ਨੇ ਉਹਨਾਂ ਨੂੰ ਵੀ ਇਕੱਠਾ ਕੀਤਾ ਹੈ ਤੇ ਇਹ ਜਿਹੜੀਆਂ ਚੀਜ਼ਾਂ ਤਿਆਰ ਕੀਤੀਆਂ। ਮੈਮ, ਚਲੋ ਉਹ ਤਾਂ ਚਲੋ ਠੀਕ ਹੈ ਕਿ ਦਿਮਾਗ ਦੇ ਵਿੱਚ ਆ ਜਾਂਦਾ ਕਿ ਕੱਪੜੇ ਨੂੰ ਯੂਜ਼ ਦੇ ਵਿੱਚ ਲਿਆਓ, ਪਰ ਇਹ ਜਿਹੜੀਆਂ ਚੀਜ਼ਾਂ ਇਹ ਕਿਸ ਤਰ੍ਹਾਂ ਸੋਚੀਆਂ?
ਜਦੋਂ ਮੈਂ ਸਵੱਛ ਭਾਰਤ ਮਿਸ਼ਨ ਦੀ ਜੌਬ ਕਰਦੀ ਸੀਗੀ ਐਜ਼ ਏ ਪ੍ਰੋਗਰਾਮ ਕੋਆਰਡੀਨੇਟਰ, ਤੇ ਉਹਦੇ ਵਿੱਚ ਸਾਨੂੰ ਕਈ ਸੈਮੀਨਾਰਸ ਲਗਾਉਣ ਦਾ ਮੌਕਾ ਮਿਲਦਾ ਸੀ, ਕਈ ਟ੍ਰੇਨਿੰਗਸ ਅਟੈਂਡ ਕਰਨ ਦਾ ਮੌਕਾ ਮਿਲਿਆ, ਜਿਹਦੇ ਵਿੱਚ ਪੂਰੇ ਇੰਡੀਆ ਤੇ ਪੂਰੇ ਵਰਲਡ ਲੈਵਲ ਦੇ ਉੱਪਰ ਵੇਸਟ ਮੈਨੇਜਮੈਂਟ ਕਿਵੇਂ ਹੋ ਰਹੀ ਹੈ ਤੇ ਵੱਖ-ਵੱਖ ਤਰ੍ਹਾਂ ਦਾ ਵੇਸਟ ਜਿਹੜਾ ਹੈ, ਭਾਵੇਂ ਉਹ ਪਲਾਸਟਿਕ ਵੇਸਟ ਹੈ, ਭਾਵੇਂ ਕੱਚ ਦਾ ਵੇਸਟ ਹੈ, ਭਾਵੇਂ ਕੱਪੜੇ ਦਾ ਵੇਸਟ ਹੈ, ਭਾਵੇਂ ਸਾਡੇ ਕਿਚਨ ਵੇਸਟ ਹੈ ਜਾਂ ਗੋਬਰ ਹੈ, ਉਹਨਾਂ ਸਾਰਿਆਂ ਨੂੰ ਲੋਕ ਬਹੁਤ ਅਲੱਗ-ਅਲੱਗ ਤਰੀਕੇ ਨਾਲ ਇਸਤੇਮਾਲ ਕਰ ਰਹੇ ਨੇ, ਦੁਬਾਰਾ ਉਹਨਾਂ ਚੀਜ਼ਾਂ ਬਣ ਰਹੀਆਂ ਨੇ। ਸੋ ਉਹਦੇ 'ਚ ਮੈਨੂੰ ਜਾਣਕਾਰੀ ਮਿਲੀ ਕਿ ਅਸੀਂ ਜਿਹੜੇ ਮੰਦਿਰਾਂ ਵਿੱਚੋਂ ਫੁੱਲ ਇਕੱਠੇ ਕਰਕੇ ਉਹਨਾਂ ਨੂੰ ਇਸਤੇਮਾਲ ਕਰ ਸਕਦੇ ਹਾਂ ਇੱਦਾਂ ਹੀ ਚੀਜ਼ਾਂ ਬਣਾਉਣ ਦੇ ਲਈ। ਸੋ ਅਸੀਂ ਮੰਦਿਰਾਂ 'ਚ ਫੁੱਲ ਇਕੱਠੇ ਕੀਤੇ ਪਿਛਲੇ ਸੀਜ਼ਨ ਦੇ ਵਿੱਚ ਤੇ ਸਾਡੇ ਜਿਹੜੇ ਚੜ੍ਹੇ ਹੁੰਦੇ ਫੁੱਲ ਹੁੰਦੇ ਨੇ, ਪਰ ਸ਼ਾਮ ਨੂੰ ਅਸੀਂ ਬੇਕਾਰ ਕਰ ਦਿੰਦੇ ਹਾਂ।
ਫੁੱਲ ਝੜਦੇ ਨੇ,
ਜਦੋਂ ਆਪਣੇ ਇਸ਼ਟ ਦੇਵ ਨੂੰ, ਚਾਹੇ ਕੋਈ ਵੀ ਧਾਰਮਿਕ ਸਥਾਨ ਹੈ, ਫੁੱਲ ਚੜ੍ਹੇ ਉਹ ਸ਼ਾਮ ਨੂੰ ਦੁਬਾਰਾ ਨਹੀਂ ਯੂਜ਼ ਹੁੰਦੇ ਜਾਂ ਅਗਲੇ ਦਿਨ ਆਪਾਂ ਇਸਤੇਮਾਲ ਨਹੀਂ ਕਰਦੇ, ਉਹ ਸਾਰੇ ਸਾਰੇ ਬੇਕਾਰ ਚਲੇ ਜਾਂਦੇ। ਉਹਨਾਂ ਨੂੰ ਇਕੱਠੇ ਕਰਕੇ, ਉਹਨਾਂ ਨੂੰ ਸੁਕਾ ਕੇ, ਉਹਨਾਂ ਨੂੰ ਪ੍ਰੋਸੈਸ ਕੀਤਾ, ਸਾਂਚੇ 'ਚ ਪਾ ਕੇ ਅਸੀਂ ਆਹ ਬਣਾਏ। ਸਾਡੇ 2-2.5 ਹਜ਼ਾਰ ਦੇ ਕਰੀਬ ਆ ਬਣੇ ਸੀ।
ਇੱਕ ਕੈਮਰੇ ਦੇ ਵਿੱਚ ਦਿਖਾ ਦਿਓ।
ਜੀ।
ਕੈਮਰੇ ਦੇ ਵਿੱਚ ਦਿਖਾ ਦਿੱਤਾ ਜਾਵੇ ਇੱਕ ਵਾਰ।
2-2.5 ਹਜ਼ਾਰ ਦੇ ਕਰੀਬ ਇਦਾਂ ਦੇ ਪੀਸਿਸ ਬਣੇ ਸੀਗੇ ਔਰ ਜਿਨ੍ਹਾਂ ਨੂੰ ਤਿਆਰ ਕਰਨ ਤੋਂ ਬਾਅਦ ਅਸੀਂ ਵੱਖ-ਵੱਖ ਥਾਵਾਂ ਤੇ ਸੇਲ ਕੀਤਾ ਔਰ ਲੋਕੀ ਇਹਨੂੰ ਆਪਣੀ ਧਾਰਮਿਕ ਸਥਾਨ ਦੇ ਉੱਪਰ, ਆਪਣੀ ਪੜ੍ਹਾਈ ਵਾਲੀ ਥਾਂ ਤੇ, ਆਪਣੀ ਥਾਂ ਤੇ ਰੱਖਦੇ ਨੇ। ਔਰ ਅਸੀਂ ਹਰ ਪ੍ਰੋਜੈਕਟ ਦਾ ਇੱਕ ਨਾਮ ਦਿੱਤਾ।
ਤੁਸੀਂ ਦੇਖਿਆ ਹੋਣਾ ਇੱਥੇ ਲਿਖਿਆ ਹੋਇਆ ਫੁੱਲਾਂ ਦਾ ਪੁਨਰ ਜਨਮ, ਕਿ ਜਿਹੜੇ ਫੁੱਲ ਵਿਚਾਰੀ ਇੱਕ ਇੱਕ ਪਲ ਲਈ ਖਿਲੇ, ਪਰਮਾਤਮਾ ਜਾਂ ਕਿਸੇ ਵੀ ਇਸ਼ਟ ਦੇਵ ਨੂੰ ਚੜ੍ਹੇ ਤੇ ਉਸ ਤੋਂ ਬਾਅਦ ਵੇਸਟ ਹੋ ਗਏ, ਪਰ ਅਸੀਂ ਉਹਨਾਂ ਦੀ ਲਾਈਫ ਥੋੜ੍ਹੀ ਜਿਹੀ ਹੋਰ ਵਧਾਤੀ 5-6 ਮਹੀਨੇ।
ਜੀ, ਜੀ, ਜੀ।
ਅਗਰ ਇਹਨੂੰ ਬਣਾ ਕੇ ਅਸੀਂ ਆਪਣਾ ਰੱਖੋ,
ਨਹੀਂ, ਮੈਨੂੰ ਲੱਗਦਾ ਕਿ ਇਹਨਾਂ ਨੂੰ ਸਾਂਭ ਕੇ ਰੱਖਿਆ ਜਾਵੇ ਤਾਂ ਇਹਨਾਂ ਦੀ ਲਾਈਫ ਕਾਫੀ ਲੰਬੀ ਚੱਲੇਗੀ।
ਬਹੁਤ ਜ਼ਿਆਦਾ ਲੰਬੀ ਨਹੀਂ ਕਿਉਂਕਿ ਬਾਇਓਡੀਗ੍ਰੇਡੇਬਲ ਹੈ ਇਹ, ਥੋੜ੍ਹੇ ਜਿਹੇ ਮੋਇਸਚਰ ਜ਼ਿਆਦਾ ਆ ਗਿਆ ਤੇ ਇਹਨੇ ਉਹ ਭੁਰਨਾ ਸ਼ੁਰੂ ਹੋ ਜਾਣਾ।
ਮੈਂ ਇਹ ਗੱਲ ਕੀਤੀ, ਜੇ ਸੰਭਾਲ ਕੀਤੀ ਜਾਵੇ ਤਾਂ ਸ਼ਾਇਦ ਚੱਲ ਸਕਦਾ ਹੈ।
ਬਿਲਕੁਲ, ਤੇ ਜਦੋਂ ਬਾਈ ਚਾਂਸ ਇਹ ਲੱਗਦਾ ਕਿ ਭੁਰਨ ਲੱਗ ਪਿਆ ਜਾਂ ਗਿਰ ਕੇ ਟੁੱਟ ਗਿਆ, ਤੇ ਇਹਨੂੰ ਸਿੰਪਲ ਗਮਲੇ 'ਚ ਦਬਾ ਦੇਣਾ, ਇਹ ਖਾਦ ਬਣ ਜਾਏਗਾ।
ਜੀ ਜੀ। ਅੱਛਾ, ਤੇ ਇੱਥੇ ਲਿਖਿਆ ਵੀ ਹੋਇਆ ਹੈ ਵੇਸਟ ਪੇਪਰ ਮੈਨੇਜਮੈਂਟ, ਜਿੰਨਾ ਵੀ ਪੇਪਰ ਤੋਂ ਸਾਰਾ ਸਮਾਨ ਬਣਿਆ ਹੋਇਆ। ਸੋ ਮੈਮ, ਇਹ ਚੀਜ਼ਾਂ ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਈਆਂ ਕਿ ਗੱਤੇ ਤੋਂ ਇਹ ਚੀਜ਼ਾਂ ਤਿਆਰ ਕੀਤੀਆਂ ਜਾਣ?
ਦੇਖੋ
ਮੈਨੂੰ ਲੱਗਦਾ ਇਹ ਕੌਲੀ ਤੇ ਪਲੇਟ ਹੈ।
ਬਿਲਕੁਲ ਦਵਿੰਦਰ, ਤੁਹਾਨੂੰ ਯਾਦ ਹੋਏਗਾ ਅਗਰ ਤੁਸੀਂ ਆਪਣੀ ਮਦਰ ਨਾਲ ਗੱਲ ਕਰੋਗੇ, ਆਪਣੇ ਦਾਦੀ ਜੀ ਨਾਲ ਗੱਲ ਕਰੋਗੇ ਜਾਂ ਨਾਨੀ ਜੀ ਨਾਲ, ਤਾਂ ਉਹ ਲੇਡੀਜ਼ ਪੁਰਾਣੇ ਟਾਈਮ 'ਚ ਇਹ ਕੁਛ ਕਰਦੀਆਂ ਸੀਗੀਆਂ।
ਗੋਨੇ ਦੇ ਨਾਲ
ਹਾਂ, ਕਿ ਪੁਰਾਣਾ ਕੱਪੜਾ ਜਾਂ ਸੌਰੀ ਅਖਬਾਰ ਜਾਂ ਕੋਈ ਵੀ ਚੀਜ਼ ਲੈ ਕੇ ਉਹਨੂੰ ਪੇਪਰ ਮੈਸ਼ ਇੱਦਾਂ ਪਾਣੀ 'ਚ ਭਿਓ ਕੇ ਅਤੇ ਇੱਦਾਂ ਦਾ ਕਰਕੇ ਬਣਾਉਂਦੀਆਂ ਸੀ ਆਪਣੇ ਹੱਥਾਂ ਨਾਲ।
ਅਖਬਾਰ ਲਿਪ ਕੇ। ਜੀ ਜੀ
ਇਹ ਉਹੀ ਟੈਕਨੀਕ ਹੈ ਅਤੇ ਕਈ ਦੇਸ਼ਾਂ 'ਚ ਇਹਨੂੰ ਹੋਰ ਰਿਫਾਈਨ ਤਰੀਕੇ ਨਾਲ ਇਸਤੇਮਾਲ ਕੀਤਾ ਜਾਂਦਾ।
ਜੀ
ਅਤੇ ਇਸ ਪ੍ਰੋਜੈਕਟ ਦਾ ਮੈਂ ਨਾਮ ਦਿੱਤਾ ਹੈ ਬੇਕਾਰ ਕਾਗਜ਼ ਦੇ ਕਰਿਸ਼ਮੇ, ਬੇਕਾਰ ਕਾਗਜ਼ ਦਾ ਪ੍ਰਬੰਧਨ।
ਜੀ।
ਉਹ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ। ਸੋ ਇਹਦੇ 'ਚੋਂ ਅਸੀਂ ਇਹ ਪਲੇਟਾਂ, ਕੌਲੀਆਂ, ਇਹ ਡਰਾਈ ਚੀਜ਼ਾਂ ਰੱਖਣ ਦੇ ਤੁਸੀਂ ਇਸਤੇਮਾਲ ਕਰ ਸਕਦੇ ਹੋ।
ਜੀ।
ਇਸ ਦੇ ਨਾਲ ਹੀ ਆਹ ਛੋਟਾ ਜਿਹਾ ਜਿਹੜਾ ਬਣਾਇਆ, ਇਹ 'ਤੇ ਤੁਸੀਂ ਆਪਣੀਆਂ ਫੋਟੋਜ਼ ਜਾਂ ਫਿਰ ਆਪਣੇ ਵਿਜ਼ਿਟਿੰਗ ਕਾਰਡ ਜਿਹੜੇ ਨੇ ਉਹ ਅਸੀਂ ਇਹਦੇ ਉੱਪਰ ਰੱਖ ਸਕਦੇ ਹਾਂ, ਇਹਦੇ 'ਚ ਲਗਾ ਕੇ। ਫਿਰ ਇਸ ਤੋਂ ਇਲਾਵਾ ਤੁਸੀਂ ਆਹ ਤਾਂ ਦੇਖ ਹੀ ਲਏ ਸੀਗੇ ਕਿ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਅਸੀਂ ਚੀਜ਼ਾਂ ਬਣਾ ਕੇ, ਇਹ ਨਵਾਂ ਐਕਸਪੈਰੀਮੈਂਟ, ਸ਼ੇਪਸ ਬਣਾ ਕੇ ਫਿਰ ਉਹਨਾਂ ਨੂੰ ਅਸੀਂ ਯੂਜ਼ਫੁਲ ਕਿੱਦਾਂ ਬਣਾਈਏ।
ਜੀ ਜੀ ਜੀ। ਇਹ ਨਵਾਂ ਐਕਸਪੈਰੀਮੈਂਟ ਹੈ ਤੁਹਾਡਾ। ਜੀ ਜੀ
ਅਤੇ ਫਿਰ ਇੱਕ ਇਹ ਵੀ ਹੈ ਆਹ ਬਣਾਈ ਅਸੀਂ ਇੱਕ ਛੋਟੀ ਜਿਹੀ ਇਸਦੀ ਪਲੇਟ ਜੀ, ਅਤੇ ਇਹਦੇ ਉੱਪਰ ਫੋਟੋ ਲਗਾ ਸਕਦੇ ਹੋ, ਇਹਦੇ ਉੱਪਰ ਤੁਸੀਂ ਪਿਨ ਅਪ ਕਰ ਸਕਦੇ ਹੋ ਅਤੇ ਇਹ ਇਸ ਨੂੰ ਇਸਤੇਮਾਲ ਕਿਸੇ ਨੂੰ ਗਿਫਟ ਦੇਣ ਲਈ ਵੀ ਇਸਤੇਮਾਲ ਕਰ ਸਕਦੇ ਹੋ।
ਜੀ ਜੀ ਜੀ। ਮੈਮ ਨੇ ਦੱਸਿਆ ਤਾਂ ਵੀ ਇਸ ਤਰ੍ਹਾਂ ਕਰ ਸਕਦੇ ਆ, ਪਰ ਇੱਥੇ ਆ ਪ੍ਰੈਕਟੀਕਲੀ ਹੋਇਆ ਵੀ ਆ। ਇਹਦੇ ਵਿੱਚ ਦੇਖ ਸਕਦੇ ਹੋ ਵਿਜ਼ਿਟਿੰਗ ਕਾਰਡ ਵਗੈਰਾ ਪਏ ਹੋਏ ਨੇ, ਤੇ ਇਹ ਵੰਗਾਂ ਨੇ, ਇਹ ਚੂੜੇ ਨੇ ਕਿ ਕੀ ਨੇ?
ਜੀ। ਨਹੀਂ, ਦੇਖੋ, ਅਸੀਂ ਇੱਕ ਸ਼ੇਪ ਬਣਾ ਲਈ ਸੀ। ਇਹ ਵੀ ਕੰਨਾਂ 'ਚ ਪਾਉਣ ਦੇ ਵਾਸਤੇ ਹੈ ਕਿ ਅਗਰ ਤੁਸੀਂ ਕੰਨਾਂ 'ਚ ਪਾਉਣਾ, ਤੁਹਾਡੀ ਥਾਂ 'ਤੇ ਕੋਈ ਮੇਰੀ ਫੀਮੇਲ ਐਂਕਰ ਆਈ ਹੁੰਦੀ ਤਾਂ ਮੈਂ ਉਹਦੇ ਕੰਨਾਂ 'ਚ ਪਵਾ ਦੇਣੇ ਸੀਗੇ।
ਅੱਛਾ ਜੀ।
ਸੋ ਇੱਦਾਂ ਦੀ ਸ਼ੇਪਸ ਬਣ ਜਾਂਦੀ, ਫਿਰ ਉਹਨਾਂ ਦਾ ਅਸੀਂ ਇਸਤੇਮਾਲ ਕਰਦੇ ਹਾਂ। ਔਰ ਤੁਸੀਂ ਹੋਰ ਦੇਖੋਗੇ ਕਿ ਜਿਹੜਾ ਇਹ ਹੈਗਾ ਆ ਸਟੈਂਡ ਹੈ, ਇਸ ਦੇ ਵਿੱਚ ਤੁਸੀਂ ਆਪਣਾ ਵਿਜ਼ਿਟਿੰਗ ਕਾਰਡ, ਆਪਣੀ ਫੋਟੋਗ੍ਰਾਫ ਇਸ ਤਰ੍ਹਾਂ ਲਗਾ ਕੇ ਆਪਣੇ ਟੇਬਲ 'ਤੇ ਰੱਖ ਸਕਦੇ ਹੋ। ਅਤੇ ਇਸੇ ਤਰ੍ਹਾਂ ਆਹ ਵੀ ਬਣਾਇਆ ਹੋਇਆ, ਇਹ ਵੀ ਇੱਕ ਛੋਟੀ ਜਿਹੀ ਆਪਾਂ ਸ਼ੀਟ ਬਣਾ ਲਈ ਹੈ ਕਾਗਜ਼ ਦੀ, ਵੇਸਟ ਕਾਗਜ਼ ਤੋਂ, ਅਤੇ ਇਹ ਵੀ ਤੁਸੀਂ ਕਿਸੇ ਨੂੰ ਉਸਦਾ ਨਾਮ ਲਿਖ ਕੇ, ਸ਼ੁਭ ਇੱਛਾਵਾਂ ਲਿਖ ਕੇ ਉਹਨੂੰ ਗਿਫਟ ਦੇ ਸਕਦੇ ਹੋ।
ਜੀ। ਚਲੋ ਇਹ ਤਾਂ ਜੀ ਗੱਤੇ ਦੀ ਗੱਲ ਹੋਈ, ਤੇ ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਖਾਲੀ ਬੋਟਲਸ ਜਿਹੜੀਆਂ ਕੱਚ ਦੀਆਂ ਹੁੰਦੀਆਂ ਨੇ, ਆਪਾਂ ਰੱਦੀ ਵਾਲੇ ਨੂੰ ਵੇਚ ਦਿੰਦੇ ਹਾਂ ਜਾਂ ਬਾਹਰ ਸੁੱਟ ਦਿੰਦੇ ਹਾਂ ਜਾਂ ਫਿਰ ਭੰਨ ਟੁੱਟ ਜਾਂਦੀਆਂ ਨੇ, ਪਰ ਇੱਥੋਂ ਮੈਂ ਚਾਹੁੰਦਾ ਕਿ ਕੈਮਰਾ ਤਕਰੀਬਨ ਸਾਰਿਆਂ ਖਾਨਿਆਂ ਦੇ ਵਿੱਚ ਮਾਰਿਆ ਜਾਵੇ। ਸੋ ਪਲਾਸਟਿਕ ਦੀ ਬੋਟਲਸ ਵੀ ਜਿਹੜੀਆਂ ਨੇ, ਕੱਚ ਦੀਆਂ ਬੋਟਲਸ ਵੀ ਜਿਹੜੀਆਂ ਨੇ, ਉਹ ਚੰਗੇ ਤਰੀਕੇ ਇੱਥੇ ਕੰਮ ਦੇ ਵਿੱਚ ਲਿਆਂਦੀਆਂ ਗਈਆਂ ਨੇ। ਇੱਕ ਸ਼ੋਅ ਪੀਸ ਬਣਾਇਆ ਗਿਆ ਜੋ ਘਰ ਦੇ ਵਿੱਚ ਤੁਸੀਂ ਰੱਖ ਸਕਦੇ ਹੋ। ਇਸ ਚੀਜ਼ ਨੂੰ ਤਿਆਰ ਕਰਕੇ ਚੰਗੀ ਤਰੀਕੇ ਦੇ ਨਾਲ ਪੇਂਟਿੰਗ ਕਰਕੇ, ਫੁੱਲ ਬੂਟੀਆਂ ਪਾ ਕੇ, ਸੋ ਇੱਕ ਫੈਮਿਲੀ ਫੁਕਰਿਆਂ ਦੀ ਫੈਮਿਲੀ, ਜਿਹੜੀ ਮੇਰੀ ਪਰਸਨਲ ਫੇਵਰਟ ਆ, ਉਹ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਰੰਗ ਵਾਲੇ ਬ੍ਰਸ਼ ਹੁੰਦੇ ਨੇ, ਉਹਨਾਂ ਨੂੰ ਵੀ ਇਸਤੇਮਾਲ ਕੀਤਾ ਗਿਆ ਹੈ, ਉਹਨਾਂ ਨੂੰ ਵੀ ਵਰਤੋਂ ਦੇ ਵਿੱਚ ਲਿਆਂਦਾ ਗਿਆ ਹੈ। ਕਿੰਨੇ ਵਧੀਆ ਤਰੀਕੇ ਦੇ ਨਾਲ ਵੱਖ-ਵੱਖ ਉਹਨਾਂ ਦੇ ਜਿਹੜੇ ਫੇਸਿਸ ਬਣਾਏ ਗਏ ਨੇ, ਕੋਈ ਹੱਸਦਾ ਪਿਆ ਹੈ, ਕੋਈ ਗੁੱਸੇ ਹੈ, ਕੋਈ ਹੈਰਾਨ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦੁਬਾਰਾ ਰੀਯੂਜ਼ ਕੀਤਾ ਗਿਆ। ਮੈਮ, ਬਾਕੀ ਤਾਂ ਚਲੋ ਸਭ ਕੁਝ ਠੀਕ ਹੈ ਕਿ ਦਿਮਾਗ ਲਾਇਆ, ਸਭ ਕੁਝ ਹੋ ਗਿਆ, ਸਹੀਆਂ ਚੀਜ਼ਾਂ ਹੋ ਗਈਆਂ, ਸਮਾਂ ਮੈਨੂੰ ਲੱਗਦਾ ਬਹੁਤ ਲੱਗਦਾ ਹੋਣਾ।
ਬਿਲਕੁਲ, ਸਮਾਂ ਇਹਦੇ ਲਈ ਬਹੁਤ ਚਾਹੀਦਾ। ਜਿੰਨੀਆਂ ਤੁਸੀਂ ਬੋਟਲਸ ਪਈਆਂ ਦੇਖ ਰਹੇ ਹੋ, ਇਹ ਸਾਰੀਆਂ ਮੈਂ ਖੁਦ ਬਣਾਈਆਂ ਹੋਈਆਂ ਨੇ ਅਤੇ ਇਹਦਾ ਕੰਮ ਮੈਂ ਸ਼ੁਰੂ ਕੀਤਾ ਸੀ ਕਰੋਨਾ ਦੇ ਵਿੱਚ, ਜੋ ਅਸੀਂ ਫਰੀ ਸੀਗੇ। ਅਸੀਂ ਜਦੋਂ ਕੰਮ ਕਰ ਰਹੇ ਹੁੰਦੇ ਹਾਂ ਨਾ, ਅਸੀਂ ਸੋਚਦੇ ਹਾਂ ਕਿ ਹਾਏ ਵਿਹਲਾ ਟਾਈਮ ਮਿਲੇ ਅਤੇ ਅਸੀਂ ਫੁਰਸਤ ਦੇ ਪਲਾਂ 'ਚ ਬੈਠੀਏ, ਪਰ ਇਨਸਾਨ ਦੀ ਫਿਤਰਤ ਐਸੀ ਹੈ ਕਿ ਜਿੰਨੀ ਦੇਰ ਤੱਕ ਉਹ ਕੰਮ ਕਰ ਰਿਹਾ, ਉਹ ਫੁਰਸਤ ਭਾਲਦਾ, ਅਤੇ ਜਦੋਂ ਫੁਰਸਤ ਤੁਹਾਨੂੰ ਮਿਲ ਜਾਂਦੀ ਹੈ ਤਾਂ ਫਿਰ ਘੰਟਾ, 2 ਘੰਟੇ, 2 ਦਿਨ, 4 ਦਿਨ, ਇੱਕ ਹਫ਼ਤਾ ਵੱਧੋ ਵੱਧ, ਉਦੋਂ ਬਾਅਦ ਇਨਸਾਨ ਨੂੰ ਲੱਗਦਾ ਕਿ ਵਿਹਲੇ ਰਹਿਣਾ ਸਭ ਤੋਂ ਔਖਾ ਹੈ। ਫਿਰ ਘਰੋਂ ਹੀ ਬੋਟਲਸ ਕੱਢ ਕੇ ਉਹਨਾਂ ਨੂੰ ਡਿਜ਼ਾਇਨ ਕਰਨਾ ਸ਼ੁਰੂ ਕੀਤਾ। ਕਦੇ ਕੋਈ ਤੁਹਾਨੂੰ ਧਾਗਾ ਮਿਲ ਗਿਆ ਜਾਂ ਫਿਰ ਕੋਈ ਜੂਟ ਦਾ ਟੁਕੜਾ ਮਿਲ ਗਿਆ, ਸੋ ਉਹਦਾ ਬਣਾ ਬਣਾ ਕੇ ਰੱਖ ਲਏ। ਫਿਰ ਇਸ ਦੇ ਵਿੱਚ ਚੀਜ਼ਾਂ ਹੋਰ ਐਡ ਹੋ ਗਈਆਂ। ਤੁਸੀਂ ਜਿਵੇਂ ਉਹ 'ਚ ਦੇਖਿਆ ਹੋਣੀ ਹੈ ਕਿ ਇੱਕ ਬੋਟਲ ਹੈਗੀ ਜਿਹਦੇ ਉੱਪਰ yellow, orange, blue, green colour ਹੈ, ਉਹਦੇ ਉੱਪਰ ਪੇਪਰ ਲਗਾ ਕੇ ਉਹਨਾਂ ਨੂੰ ਕਲਰ ਕੀਤਾ ਜਾਂਦਾ ਔਰ ਉਹਦੇ ਵਿੱਚ ਮੈਂ ਇਸਤੇਮਾਲ ਕੀਤਾ ਹੋਇਆ ਹੈ ਕਰੋਸ਼ੀਏ ਦਾ ਇੱਕ ਛੋਟਾ ਜਿਹਾ ਟੁਕੜਾ ਸੀ ਬਣਿਆ ਹੋਇਆ ਅਤੇ ਉਹਨੂੰ ਅਸੀਂ ਇਸਤੇਮਾਲ ਕੀਤਾ। ਸੋ ਗੱਲ ਇਹ ਹੈਗੀ ਹੈ ਕਿ ਕੰਮ ਕੋਈ ਵੀ ਜਦੋਂ ਹੁਣ ਤੁਸੀਂ ਦੇਖਣ ਨੂੰ ਇੱਥੇ ਬਹੁਤ ਸੋਹਣਾ ਲੱਗ ਰਿਹਾ, ਪਰ ਜਦੋਂ ਸ਼ੁਰੂ ਕੀਤਾ ਸੀ ਦਵਿੰਦਰ, ਯਕੀਨ ਮੰਨਿਓ ਇੰਨੀਆਂ ਮੁਸ਼ਕਲਾਂ ਆਈਆਂ, ਇੰਨੀਆਂ ਮੁਸ਼ਕਲਾਂ ਆਈਆਂ, ਕਿਉਂਕਿ ਸਭ ਤੋਂ ਵੱਡੀ ਗੱਲ ਤਾਂ ਇਹ ਸੀ, ਸਾਰੇ ਕਹਿਣ ਲੱਗ ਪਏ, ਅੱਛਾ ਹੁਣ ਮੀਡੀਆ ਦਾ ਕੰਮ ਛੱਡ ਕੇ ਹੁਣ ਤੂੰ ਪੁਰਾਣੀਆਂ ਚੀਜ਼ਾਂ ਇਕੱਠੀਆਂ ਕਰਦੀ ਹੈ, ਮਤਲਬ ਤੂੰ ਕਬਾੜੀ ਦਾ ਕੰਮ ਕਰਦੀ ਹੈ। ਅਤੇ ਕੁਛ ਇੱਕ ਦੋ ਵਾਰ ਤਾਂ ਮੈਨੂੰ
ਪਰ ਉਹਨਾਂ ਲੋਕਾਂ ਨੂੰ ਇਹ ਨਹੀਂ ਸੀ ਪਤਾ ਕਿ ਮਾਈਂਡ ਦੇ ਵਿੱਚ ਕੀ ਚੱਲਦਾ ਪਿਆ, ਮੈਂ ਇਹ ਚੀਜ਼ਾਂ ਦਾ ਕੀ ਕਰਨਾ ਹੈ।
ਬਿਲਕੁਲ, ਅਤੇ ਮੈਨੂੰ ਦੋ ਕੁ ਵਾਰੀ ਤਾਂ ਲੱਗਾ ਕਿ ਹਾਂ ਬਈ ਇਹ ਤਾਂ ਲੋਕੀ, ਹਾਂ ਗਲਤ ਹੋ ਗਿਆ ਗੱਲ, ਹੁਣ ਕੀ ਕਰੀਏ।
ਗਲਤ ਹੋ ਗਿਆ।
ਅਤੇ ਫਿਰ ਮੈਨੂੰ ਲੱਗਾ ਨਹੀਂ, ਇਹਨਾਂ ਨੂੰ ਨਹੀਂ ਸਮਝ, ਕਿਉਂਕਿ ਇੱਕ ਬੋਤਲ ਪਈ ਹੋਈ ਹੈ, ਇਹਨਾਂ ਨੂੰ ਸਿਰਫ ਖਾਲੀ ਬੋਤਲ ਨਜ਼ਰ ਆਉਂਦੀ, ਮੈਨੂੰ ਆਹ ਨਜ਼ਰ ਆਉਂਦੀ ਜੇ ਡਿਜ਼ਾਇਨ ਬਣਿਆ ਹੋਇਆ। ਤੁਸੀਂ ਇੱਥੇ ਉੱਪਰ ਦੇਖੋਗੇ, ਇਹਦੇ ਉੱਪਰ ਵੀ ਵੇਸਟ ਚੀਜ਼ਾਂ ਬਣੀਆਂ ਹੋਈਆਂ ਨੇ, ਸਾਈਕਲ ਦਾ ਚੱਕਾ ਹੈ ਇੱਕ ਜਿਹੜਾ ਖਰਾਬ ਹੋਇਆ ਵਿਆ।
ਜੀ ਜੀ ਬਿਲਕੁਲ ਬਿਲਕੁਲ।
ਸੋ ਤੁਹਾਡੀ ਨਜ਼ਰ ਹੈ, ਕਹਿੰਦੇ ਨੇ ਨਾ ਕਿ ਸੁੰਦਰਤਾ ਜਾਂ ਖੂਬਸੂਰਤੀ ਕਿਸੇ ਚੀਜ਼ ਵਿੱਚ ਨਹੀਂ ਹੈ, ਦੇਖਣ ਵਾਲੇ ਦੀ ਨਜ਼ਰ 'ਚ ਹੈ।
ਦੇਖ ਨਜ਼ਰ 'ਚ ਹੈ।
ਅਤੇ ਜੇ ਤੁਹਾਡੀ ਨਜ਼ਰ 'ਚ ਖੂਬਸੂਰਤੀ ਹੈ, ਤੁਸੀਂ ਇੱਕ ਬੇਕਾਰ ਤੋਂ ਬੇਕਾਰ ਚੀਜ਼ ਨੂੰ ਵੀ ਬਹੁਤ ਸ਼ਾਨਦਾਰ ਚੀਜ਼ ਬਣਾ ਦੋਗੇ, ਜਿਸ ਕਰਕੇ ਮੈਂ ਕਹਿੰਦੀ ਹਾਂ ਕਿ ਮੇਰਾ ਪੈਰਾਡਾਈਜ਼ ਹੈ। ਤੁਸੀਂ ਇੱਥੇ ਇੱਕ ਹੋਰ ਚੀਜ਼ ਨੋਟਿਸ ਕਰੋਗੇ ਕਿ ਸਾਨੂੰ ਜਿੰਨੇ ਵੀ ਕੰਟੇਨਰ ਜਾਂ ਕੋਈ ਚੀਜ਼ ਰੱਖਣ ਲਈ ਸਾਨੂੰ ਚਾਹੀਦੇ ਨੇ, ਕੋਈ ਵੀ ਸਮਾਨ ਰੱਖਣ ਵਾਸਤੇ, ਅਸੀਂ ਕਦੇ ਵੀ ਨਵਾਂ ਲੈਣ ਦੀ ਕੋਸ਼ਿਸ਼ ਨਹੀਂ ਕਰਦੇ। ਪੁਰਾਣੀਆਂ ਕੇਨੀਆਂ ਨੂੰ ਕਟਿੰਗ ਕਰਕੇ ਉਹਨਾਂ ਨੂੰ ਇਸਤੇਮਾਲ ਕੀਤਾ ਜਾਂਦਾ।
ਮੈਂ ਚਾਹੁੰਦਾ ਕਿ ਕੈਮਰਾ ਇੱਕ ਵਾਰੀ ਤੁਸੀਂ ਨੇੜੇ ਲੈ ਆਓ, ਕਿਉਂਕਿ ਲਾਗਿਓ ਦਿਖਾ ਦਿੰਦੇ ਆ ਵੀ ਇਹ ਜਿੰਨੀਆਂ ਵੀ ਕੈਨੀਆਂ ਨੇ, ਜਿਨ੍ਹਾਂ ਨੂੰ ਆਪਾਂ ਵੇਸਟ ਸਮਝ ਕੇ ਬਾਹਰ ਸੁੱਟ ਦਿੰਦੇ ਆ, ਇਹਨਾਂ ਨੂੰ ਕੱਟ ਕੇ ਕਿਸ ਤਰੀਕੇ ਦੇ ਨਾਲ ਵਰਤੋਂ ਦੇ ਵਿੱਚ ਲਿਆਂਦਾ ਗਿਆ। ਇੱਥੇ ਦੇਖ ਸਕਦੇ ਹੋ ਕਿ ਇਹ ਸਾਰੀਆਂ ਪਲਾਸਟਿਕ ਦੀਆਂ ਨੇ ਇਹ, ਤੇ ਇੱਥੇ ਟੰਗ ਕੇ ਤੇ ਇਹਦੇ ਵਿੱਚ ਪੂਰਾ ਸਮਾਨ ਪਾਇਆ ਹੋਇਆ ਹੈ। ਤੇ
ਇਹ ਵੀ ਨਾ ਸਮਝਿਓ ਕਿ ਇਹ ਸਮਾਨ ਬੇਕਾਰ ਹੈ, ਸਾਰਾ ਸਾਡੇ ਕੰਮ ਦਾ ਸਮਾਨ ਹੈ। ਕੁਝ ਧਾਗੇ ਜਿਹੜੇ ਛੋਟੇ-ਮੋਟੇ ਗੋਟੇ ਦੇ ਹਿੱਸੇ ਬਚ ਜਾਂਦੇ ਉਹ ਨੇ। ਆਹ ਸਾਡਾ ਪ੍ਰੈਸ ਕਰਨ ਵਾਲਾ ਕੱਪੜਾ ਜਿਹੜਾ ਪ੍ਰੈਸ ਕਰਨ ਲਈ ਇਸਤੇਮਾਲ ਕਰਦੇ ਹਾਂ, ਇਹ 'ਚ ਸਾਡੇ ਕਾਗਜ਼ ਪਏ ਨੇ, ਇਹ 'ਚ ਵੀ ਕਾਗਜ਼ ਨੇ। ਉਹ 'ਚ ਸਾਡਾ ਸਮਾਨ ਹੈ ਕੁਝ ਜਿਹੜਾ ਅਸੀਂ ਪੁਰਾਣਾ ਇਕੱਠਾ ਕੀਤਾ ਹੈ, ਜਿਵੇਂ ਬੈਲਟਾਂ ਨੇ, ਇਹਨਾਂ ਨੂੰ ਅਸੀਂ ਬੈਗਸ ਬਣਾਉਣ 'ਚ ਇਸਤੇਮਾਲ ਕਰਨਾ ਹੈ। ਸੋ ਉਹਨੂੰ ਰੱਖਣ ਲਈ ਕੋਈ ਚੀਜ਼ ਚਾਹੀਦੀ ਸੀ। ਸੋ ਮੈਨੂੰ ਲੱਗਾ ਕਿ ਸਾਡੇ ਕੋਲ ਕੇਨੀਆਂ ਪਈਆਂ ਨੇ, ਅਸੀਂ ਕਿਉਂ ਨਾ ਉਹਨੂੰ ਇਸਤੇਮਾਲ ਕਰ ਲਈਏ।
ਤੇ ਅਖੀਰ ਦੇ ਵਿੱਚ ਉਹ ਵੀ ਤੁਹਾਨੂੰ ਚੀਜ਼ਾਂ ਦਿਖਾਤੇ ਹਾਂ। ਅਖੀਰ ਦੇ ਵਿੱਚ ਆਹ ਦੇਖ ਸਕਦੇ ਹੋ ਕਿ ਇੱਥੇ ਪ੍ਰੋਪਰ
ਇਹ ਸਾਡਾ ਲੇਟੈਸਟ ਕੰਮ ਹੈ।
ਲੇਟੈਸਟ ਜੀਨ ਦੀਆਂ ਜਿਹੜੀਆਂ ਪੈਂਟਾਂ ਹੁੰਦੀਆਂ ਨੇ, ਜੋ ਖਰਾਬ ਹੋ ਜਾਂਦੀਆਂ ਨੇ ਜਾਂ ਸੁੱਟਣ ਦੀ ਤਾਦਾਦ ਤੇ ਹੁੰਦੀਆਂ ਨੇ, ਉਹਨਾਂ ਨੂੰ ਵੀ ਵਰਤੋਂ ਦੇ ਵਿੱਚ ਇੱਥੇ ਲਿਆਂਦਾ ਗਿਆ ਤੇ ਉਹਨਾਂ ਦੇ ਵੀ ਬੈਗ ਬਣਾਏ ਗਏ ਨੇ।
ਮੈਂ ਦੱਸਦੀ ਹਾਂ ਕਿ ਸਾਡੇ ਜਿਹੜੇ ਬੱਚੇ ਨੇ, ਬੱਚੇ ਕਹਿ ਲਓ, ਸਾਡੇ ਭਰਾ ਕਹਿ ਲਓ, ਜਾਂ ਘਰਾਂ 'ਚ ਸਾਡੇ ਸ਼ੌਕੀਨ ਵੱਡੇ ਭਰਾ ਨੇ, ਉਹਨਾਂ ਨੂੰ ਲੱਗਦਾ ਕਿ ਸਾਡੇ ਕੋਲ ਢੇਰ ਸਾਰੀਆਂ ਜੀਨਾਂ ਪੈਂਟਾਂ ਹੋਣ ਤੇ ਜੇ ਇੱਕ ਜੀਨ ਨੂੰ ਸਾਲ 2 ਸਾਲ ਪਾ ਲਿਆ ਬਈ ਹੁਣ ਤਾਂ ਪੁਰਾਣੀ ਹੋ ਗਈ ਹੈ ਜਾਂ
ਅੱਜ ਕੱਲ੍ਹ ਸਾਲ 2 ਸਾਲ ਨਹੀਂ ਪੈਂਦੀ।
ਇੰਨੀ ਵੀ ਨਹੀਂ ਪੈਂਦੀ।
ਮੈਨੂੰ ਲੱਗਦਾ ਕਿ ਜਲਦੀ ਜਲਦੀ ਯੰਗਸਟਰ ਕਿਉਂਕਿ ਜਲਦੀ ਚਾਹੁੰਦੇ ਨੇ ਕਿ
ਮਤਲਬ ਸਾਲ ਵੀ ਨਹੀਂ ਪਾਉਂਦੇ। ਸੋ ਉਹ ਜੀਨਾਂ ਜਾਂ ਤਾਂ ਤੁਸੀਂ ਕਿਸੇ ਉਸ ਬੰਦੇ ਨੂੰ ਦੇ ਦਿੰਦੇ ਹੋ ਕਿ ਅੱਜ ਕੱਲ੍ਹ ਉਹ ਵੀ ਰਿਵਾਜ ਨਹੀਂ ਹੈ ਕਿ ਛੋਟੇ ਭੈਣ ਭਰਾ ਪਾ ਲੈਣ, ਹੈ ਨਾ, ਜਾਂ ਦੋਸਤਾਂ ਮਿੱਤਰਾਂ 'ਚ ਵੀ ਪਹਿਲਾਂ ਐਕਸਚੇਂਜ ਹੋ ਜਾਂਦਾ ਸੀ।
ਕੱਪੜਾ ਪਾਈਏ।
ਹਾਂ, ਕਿਉਂਕਿ ਨਹੀਂ ਸਾਡੇ ਦਿਮਾਗ 'ਚ ਵੀ ਕਿ ਮੈਂ ਇਹਦਾ ਪੁਰਾਣਾ ਕੱਪੜਾ ਲੈ ਕੇ ਕਿਉਂ ਪਾਵਾਂ, ਹੈ ਨਾ। ਪਹਿਲਾਂ ਰਿਵਾਜ ਹੁੰਦਾ ਸੀ ਕਿ ਵੱਡੇ ਭੈਣ ਭਰਾਵਾਂ ਦੇ ਕੱਪੜੇ ਛੋਟੇ ਭੈਣ ਭਰਾ ਪਾਉਂਦੇ ਸੀ ਤੇ ਜਿੱਥੇ ਕਿਤੇ ਦੋਸਤੀਆਂ ਗੂੜ੍ਹੀਆਂ ਹੁੰਦੀਆਂ ਸੀਗੀਆਂ ਉੱਥੇ ਵੀ ਕੱਪੜੇ ਐਕਸਚੇਂਜ ਕਰ ਲਏ ਜਾਂਦੇ ਸੀ। ਔਰ ਦਵਿੰਦਰ, ਯਕੀਨ ਮੰਨਿਓ, ਉਹ ਪਰੰਪਰਾ ਇੰਨੀ ਵਧੀਆ ਪਰੰਪਰਾ ਸੀ ਜਿਹਦੇ ਔਰ ਉਹ ਜਿਨ੍ਹਾਂ ਨੇ ਸ਼ੁਰੂ ਕੀਤੀ ਸੀ ਸਾਡੇ ਬਜ਼ੁਰਗਾਂ ਨੇ, ਬੜੇ ਸਿਆਣੇ ਸੀਗੇ। ਇਹ ਨਹੀਂ ਕਿ ਉਹ ਉਹਨਾਂ ਕੋਲ ਬੁੱਕਤ ਨਹੀਂ ਸੀ ਆਪਣੇ ਨਿਆਣਿਆਂ ਨੂੰ ਬਹੁਤ ਕੱਪੜੇ ਲੈ ਕੇ ਦੇਣ ਦੀ। ਔਰ ਵੱਡੇ ਤੇ ਰਸੂਖਦਾਰ ਘਰਾਂ ਵਿੱਚ ਵੀ ਕੁੜੀਆਂ ਕੋਲ ਜਾਂ ਮੁੰਡਿਆਂ ਕੋਲ ਗਿਣਤੀ ਦੇ ਕੱਪੜੇ ਹੁੰਦੇ ਸੀ। ਇਹ ਨਹੀਂ ਸੀ ਹੁੰਦਾ ਕਿ ਉਹਨਾਂ ਦੇ ਟਰੰਕ ਭਰੇ ਪਏ ਨੇ, ਹੈ ਨਾ। ਔਰ ਉਹ ਉਸੇ ਕੱਪੜਿਆਂ ਨੂੰ ਉਹ ਐਕਸਚੇਂਜ ਕਰਕੇ ਵੀ ਪਾਉਂਦੇ ਸੀਗੇ। ਸੋ ਅੱਜ ਦੇ ਸਮੇਂ 'ਚ ਇੱਕ ਤਾਂ ਫੈਸ਼ਨ ਦਾ ਦੌਰ ਆ ਗਿਆ, ਦੂਜਾ ਆ ਗਿਆ ਕਿ ਮੈਂ ਪੁਰਾਣਾ ਕਿਉਂ ਪਾਵਾਂ। ਤੇ ਮੈਂ ਤਾਂ ਦੱਸਣਾ ਚਾਹਾਂਗੀ, ਆਹ ਜਿਹੜਾ ਮੈਂ ਸ਼ਰਟ ਪਾਈ ਹੋਈ ਹੈ, ਇਹ ਮੇਰੇ ਮਾਸੀ ਜੀ ਦੀ ਹੈ। ਉਹਨਾਂ ਨੇ ਇਹਨੂੰ ਡਿਸਕਾਰਡ ਕਰਨਾ ਸੀਗਾ ਕਿਉਂਕਿ ਬੈਗ ਥੈਲੇ ਬਣਾਉਣ ਲਈ ਮੈਂ ਕੱਪੜੇ ਮੰਗਦੀ ਰਹਿੰਦੀ ਹਾਂ। ਕਹਿੰਦੇ ਆਹ ਮੇਰਾ ਫਜ਼ੂਲ ਹੈ। ਮੈਂ ਕਹਿੰਦੀ ਮਾਸੀ ਦੇ ਦਿਓ ਮੈਨੂੰ। ਤੇ ਮੇਰੇ ਕੋਲ ਇਹ ਦੁਪੱਟਾ ਸੀਗਾ ਤੇ ਨਾਲ ਲੋਅਰ ਮੇਰੇ ਕੋਲ ਸੀਗਾ, ਸੋ ਮੈਂ ਉਸ ਨੂੰ ਪਾ ਰਹੀ ਬਿਲਕੁਲ।
ਪੂਰਾ ਸੂਟ ਤਿਆਰ ਕਰ ਲਿਆ।
ਔਰ ਮੈਂ ਪ੍ਰਾਊਡਲੀ ਕਹਿੰਦੀ, ਮੈਂ ਆਪਣੀ ਫਰੈਂਡਸ ਤੋਂ ਲੈ ਲੈਂਦੀ ਹਾਂ। ਮੈਂ ਪ੍ਰਾਊਡਲੀ ਕਹਿੰਦੀ ਹਾਂ ਕਿ ਮੈਂ ਆਪਣੇ ਰਿਸ਼ਤੇਦਾਰਾਂ ਤੋਂ ਜਾਂ ਮੈਂ ਆਪਣੀਆਂ ਫਰੈਂਡਸ ਤੋਂ ਕੱਪੜੇ ਲੈ ਕੇ ਪਾ ਲੈਂਦੀ ਹਾਂ। ਮੈਨੂੰ ਬਿਲਕੁਲ ਉਸਦਾ ਬੁਰਾ ਫੀਲ ਨਹੀਂ ਹੁੰਦਾ। ਮੈਨੂੰ ਇੱਕ ਪ੍ਰਾਊਡ ਦੀ ਫੀਲਿੰਗ ਆਉਂਦੀ ਕਿ ਯਾਰ ਇੰਨਾ ਸੋਹਣਾ ਕੱਪੜਾ ਮੈਂ ਬੇਕਾਰ ਹੋਣ ਤੋਂ ਬਚਾ ਲਿਆ।
ਬਚਾ ਲਿਆ।
ਤੇ ਇੱਕ ਕੂੜੇ ਨੂੰ ਘੱਟ ਕਰਨ ਦੇ ਵਿੱਚ ਮੈਂ ਯੋਗਦਾਨ ਪਾਇਆ। ਹੁਣ ਇਹ ਸਾਰੀਆਂ ਪੈਂਟਾਂ ਨੇ, ਕਿਉਂਕਿ ਸਾਡੇ ਬੱਚੇ ਜਾਂ ਸਾਡੇ ਭਰਾ ਬਹੁਤ ਥੋੜ੍ਹਾ ਚਿਰ ਪਾਉਂਦੇ ਨੇ, ਪਰ ਇਹ ਕੱਪੜਾ ਬਹੁਤ ਮਜ਼ਬੂਤ ਹੁੰਦਾ ਤੇ ਇਹਦੇ 'ਤੇ ਅਸੀਂ ਮਿਹਨਤ ਕਰਦੇ ਹਾਂ। ਇਹਦੀ ਡਿਜ਼ਾਈਨਿੰਗ ਮੇਰੇ ਨਾਲ ਮੇਰੀ ਸਹਿਯੋਗੀ ਮੇਰੇ ਆਫਿਸ ਦੇ ਵਿੱਚ ਪਰਮਜੀਤ ਹੈ, ਉਹ ਸਹਿਯੋਗ ਕਰਦੀ ਹੈ। ਬਾਕੀ ਕੁਝ ਲੇਡੀਜ਼ ਜਦੋਂ ਟਾਈਮ ਟੂ ਟਾਈਮ ਕੰਮ ਆਉਂਦਾ, ਘਰੋਂ ਕੰਮ ਕਰਕੇ ਦਿੰਦੀਆਂ ਨੇ। ਫਿਰ ਅਸੀਂ ਇਹਨਾਂ ਨੂੰ ਸਜਾਉਣ ਲਈ ਵੀ ਆਹ ਚੀਜ਼ਾਂ ਇਸਤੇਮਾਲ ਕਰ ਲੈਂਦੇ ਹਾਂ। ਸਾਨੂੰ ਕੱਪੜਿਆਂ ਵਿੱਚੋਂ ਕਿਤੋਂ ਕਿਸੇ ਦੁਪੱਟੇ ਤੋਂ ਨਿਕਲੇ ਸੀਗੇ, ਅਸੀਂ ਇਹਨਾਂ ਨੂੰ ਇੱਥੇ ਇਸਤੇਮਾਲ ਕੀਤਾ ਹੈ। ਫਿਰ ਇਸ ਤੋਂ ਇਲਾਵਾ ਇਹਨਾਂ ਨੂੰ ਥੋੜ੍ਹਾ ਖੂਬਸੂਰਤ ਬਣਾਉਣ ਲਈ ਇਹਨਾਂ 'ਤੇ ਪ੍ਰਿੰਟਿੰਗ ਕਰਵਾ ਲਈ ਹੈ, ਕਰਵਾ ਲਈ ਦੀ ਹੈ ਤਾਂ ਕਿ ਜਿਹੜੇ ਇਹ ਥੋੜ੍ਹੇ ਟ੍ਰੈਂਡੀ ਵੀ ਲੱਗਣ। ਸੋ ਇਹ ਸਾਰੇ ਜਿਹੜੇ ਬੈਗ ਨੇ, ਇਹ ਪੈਂਟਾਂ ਤੋਂ ਔਰ ਜੀਨਾਂ ਤੋਂ ਤਿਆਰ ਕੀਤੇ ਗਏ ਨੇ ਤੇ ਮੈਂ ਦੱਸਣਾ ਚਾਹਾਂਗੀ ਕਿ ਇਹਨਾਂ ਨੂੰ ਬੜੀ ਮਜ਼ਬੂਤ ਜਿਹੜੀ ਹੈ ਮਜ਼ਬੂਤੀ ਦਿੱਤੀ ਜਾਂਦੀ ਹੈ, ਸਾਫ਼ ਸੁਥਰੇ ਤਰੀਕੇ ਨਾਲ ਬਣਾਇਆ ਜਾਂਦਾ ਹੈ ਕਿ ਜੇ ਕੋਈ ਬੰਦਾ ਇਹ ਖਰੀਦਣਾ ਚਾਹਵੇ ਤਾਂ ਇਹ ਨਾ ਸੋਚੇ ਕਿ ਪੁਰਾਣੇ ਹੈ, ਅਨਹਾਈਜੀਨਿਕ ਹੈ ਜਾਂ ਐਵੇਂ ਜੇ ਬਣਾਏ ਹੋਣਗੇ, ਫਟੇ ਪੁਰਾਣੇ ਹੋਣਗੇ।
ਜੀ ਜੀ
ਫਟੇ ਪੁਰਾਣੇ ਬਿਲਕੁਲ ਨਹੀਂ ਹੈ। ਇਹਨਾਂ ਦੀ ਸਿਲਾਈ ਬਿਲਕੁਲ ਉੱਦਾਂ ਦੀ ਹੈ ਜਿੱਦਾਂ ਤੁਸੀਂ ਬ੍ਰਾਂਡ ਨਿਊ ਖਰੀਦਦੇ ਹੋ।
ਜੀ।
ਸੋ ਮੇਰੀ ਗੁਜ਼ਾਰਿਸ਼,
ਨਹੀਂ, ਇਹ ਵੀ ਇੱਕ ਬ੍ਰਾਂਡ ਹੈ, ਹਰੀਆਂ ਚਿੜੀਆਂ ਵੀ ਬ੍ਰਾਂਡ ਹੈ।
ਸ਼ੁਕਰੀਆ, thank you very much.
ਜੀ।
ਤੇ ਮੈਂ ਚਾਹੁੰਦੀ ਹਾਂ ਕਿ ਇੱਦਾਂ ਦੀਆਂ ਚੀਜ਼ਾਂ ਨੂੰ ਜ਼ਰੂਰ ਖਰੀਦੋ, ਇਹਦੇ ਨਾਲ ਹੌਸਲਾ ਅਫਜ਼ਾਈ ਹੁੰਦੀ ਹੈ, ਕਿਉਂਕਿ ਇਹ ਬਣਾਈਆਂ ਹੋਈਆਂ ਚੀਜ਼ਾਂ ਸਾਡੀਆਂ ਸੇਲ ਹੋਣਗੀਆਂ, ਸਾਨੂੰ ਇਹਦੀ ਅਰਨਿੰਗ ਹੋਏਗੀ, ਅਸੀਂ ਅੱਗੇ ਉਹਨਾਂ ਔਰਤਾਂ ਨਾਲ ਸਾਂਝੇ ਕਰ ਪਾਵਾਂਗੇ, ਉਹਨਾਂ ਦੀ ਕਮਾਈ ਹੋ ਪਾਏਗੀ। ਤੇ ਅੱਜ ਜੇ ਮੰਨ ਲਓ 10-15 ਲੇਡੀਜ਼ ਜੁੜੀਆਂ ਨੇ, ਇਹਨਾਂ ਚੀਜ਼ਾਂ ਦਾ ਰੁਝਾਨ ਵਧੇਗਾ ਕਿ 10-15 ਤੋਂ 20-25 ਹੋਣਗੀਆਂ, 20-25 ਤੋਂ 50-60 ਹੋਣਗੀਆਂ ਤੇ ਗਿਣਤੀ ਅੱਗੇ ਵਧੂਗੀ।
ਤਿਨਕੇ ਤਿਨਕੇ ਨਾਲ ਜਿਹੜਾ ਸਮੁੰਦਰ ਭਰਿਆ।
ਬਿਲਕੁਲ ਬਿਲਕੁਲ ਬਿਲਕੁਲ।
ਜੀ। ਤੇ ਮੈਨੂੰ ਲੱਗਦਾ ਕਿ ਜੋ ਅਸੀਂ ਦਰਸ਼ਕਾਂ ਨੂੰ ਜਾਂ ਜਿਹੜੇ ਇਹ ਇਸ ਸਮੇਂ ਵੀਡੀਓ ਦੇਖ ਰਹੇ ਨੇ, ਜੋ ਅਸੀਂ ਸਮਝਾਉਣਾ ਚਾਹੁੰਦੇ ਸੀਗੇ ਉਹ ਸਮਝਾ ਦਿੱਤਾ ਹੈ। ਮੈਮ, ਜਾਣ ਤੋਂ ਪਹਿਲਾਂ ਕੋਈ ਸੁਨੇਹਾ?
ਸੁਨੇਹਾ ਦਵਿੰਦਰ, ਤੁਹਾਡਾ ਸ਼ੁਕਰੀਆ ਅਦਾ ਕਰਦੇ ਹੋਏ, ਤੁਹਾਡੇ ਚੈਨਲ ਦਾ ਸ਼ੁਕਰੀਆ ਅਦਾ ਕਰਦੇ ਹੋਏ ਸਾਰੇ ਦਰਸ਼ਕਾਂ ਨੂੰ ਮੈਂ ਗੁਜ਼ਾਰਿਸ਼ ਇਹੀ ਕਰਨੀ ਚਾਹਾਂਗੀ ਕਿ ਪਲੀਜ਼ ਤੁਸੀਂ ਦੁਨੀਆ 'ਚ ਜਿੱਥੇ ਵੀ ਕਿਤੇ ਬੈਠੇ ਹੋ, ਵੇਸਟ ਮੈਨੇਜਮੈਂਟ ਲਈ ਆਪਣਾ ਯੋਗਦਾਨ ਜ਼ਰੂਰ ਪਾਓ, ਆਪਣੇ ਘਰ ਤੋਂ ਸ਼ੁਰੂ ਕਰੋ। ਦੂਜਾ, ਜਿਹੜੇ ਲੋਕ ਇਸ ਪਾਸੇ ਵੱਲ ਕੰਮ ਕਰ ਰਹੇ ਨੇ, ਆਪਣਾ ਯਤਨ ਕਰ ਰਹੇ ਨੇ, ਯਕੀਨ ਮੰਨਿਓ it's not easy journey. ਬਹੁਤ ਚੈਲੰਜਸ ਨੇ, ਬਹੁਤ ਜ਼ਿਆਦੀਆਂ ਔਖਾਈਆਂ ਆਉਂਦੀਆਂ ਨੇ, ਪਰ ਫਿਰ ਵੀ ਕਿਉਂਕਿ ਜਿਹੜਾ ਕੰਮ ਇੱਕ ਵਾਰੀ ਸ਼ੁਰੂ ਕਰ ਲਿਆ ਹੈ ਉਹ ਅਸੀਂ ਰੋਕ ਨਹੀਂ ਸਕਦੇ। ਸੋ ਉਹਨਾਂ ਲੋਕਾਂ ਨੂੰ ਸਹਿਯੋਗ ਕਰੋ, ਹਰੀਆਂ ਚਿੜੀਆਂ ਪ੍ਰੋਜੈਕਟ ਵੱਲੋਂ ਤਿਆਰ ਸਮਾਨ ਨੂੰ ਖਰੀਦੋ ਤੇ ਤੁਸੀਂ ਬਲਕ ਆਰਡਰ 'ਤੇ ਸਾਡੇ ਤੋਂ ਬੈਗ ਥੈਲੇ ਵੀ ਬਣਵਾ ਸਕਦੇ ਹੋ। ਸਾਡਾ ਜਿਹੜਾ ਸੈਂਟਰ ਹੈ ਵਿਰਸਾ ਵਿਹਾਰ ਦੇ ਵਿੱਚ ਹੈ, ਸੈਕਿੰਡ ਫਲੋਰ ਦੇ ਉੱਪਰ ਜਲੰਧਰ ਦੇ ਵਿੱਚ। ਤੁਸੀਂ ਉੱਥੇ ਵਿਜ਼ਿਟ ਵੀ ਕਰ ਸਕਦੇ ਹੋ। ਆਪਣੀਆਂ ਪੁਰਾਣੀਆਂ ਚੀਜ਼ਾਂ ਸਹੀ ਹਾਲਤ ਵਿੱਚ, ਜਿਹੜੇ ਕੱਪੜੇ ਨੇ ਧੋਤੇ ਹੋਏ ਹੋਣ, ਤੈਅ ਲੱਗੇ ਹੋਏ ਹੋਣ, ਸਾਫ਼ ਸੁਥਰੇ, ਕਿਉਂਕਿ ਲੇਡੀਜ਼ ਨੇ ਉਹਨਾਂ 'ਤੇ ਕੰਮ ਕਰਨਾ ਹੈਗਾ। ਸੋ ਉਹ ਤੁਸੀਂ ਸਾਨੂੰ ਦਾਨ ਕਰ ਸਕਦੇ ਹੋ, ਸਾਨੂੰ ਡੋਨੇਟ ਕਰ ਸਕਦੇ ਹੋ। ਸਾਡਾ ਬਣਿਆ ਹੋਇਆ ਸਮਾਨ ਜਿਹੜਾ ਹੈ ਵੱਧ ਤੋਂ ਵੱਧ ਲੋਕ ਖਰੀਦਣ ਤਾਂ ਕਿ ਇਹ ਪ੍ਰੋਜੈਕਟ ਲੰਬੇ ਸਫ਼ਰ 'ਤੇ ਚੱਲਦਾ ਰਹੇ ਤੇ ਢੇਰ ਸਾਰੀਆਂ ਔਰਤਾਂ ਹੋਰ ਇਸ ਨਾਲ ਜੁੜਦੀਆਂ ਰਹਿਣ।
ਬਹੁਤ ਬਹੁਤ ਸ਼ੁਕਰੀਆ ਮੈਮ ਗੱਲਬਾਤ ਕਰਨ ਲਈ। ਸੋ ਇਹ ਸਨ ਰਮਨਪ੍ਰੀਤ ਕੌਰ, ਜਿਸ ਤਰ੍ਹਾਂ ਅਸੀਂ ਤੁਹਾਨੂੰ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਜਿੰਨਾ ਵੀ ਪੁਰਾਣਾ ਸਮਾਨ ਹੁੰਦਾ ਉਹਨਾਂ ਨੂੰ ਵਰਤੋਂ ਦੇ ਵਿੱਚ ਇੱਥੇ ਲਿਆਉਂਦੇ ਨੇ। ਅੱਜ ਦੀ ਪੇਸ਼ਕਸ਼ ਦੇ ਵਿੱਚ ਨੇ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।